ਸਵਾਗਤ ਹੈ PTC News ਵਿਸਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ ਖਾਸ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਕਿ ਇਸ ਪ੍ਰੋਗਰਾਮ ਦੇ ਜ਼ਰੀਏ ਜਾਗਰੂਕ ਤੁਹਾਨੂੰ ਕੀਤਾ ਜਾਵੇ। ਕਿਸੇ ਵੀ ਬਿਮਾਰੀ ਸੰਬੰਧੀ ਤੁਹਾਡੇ ਕੋਈ ਸਵਾਲ ਨੇ, ਕਿਸੇ ਵੀ ਬਿਮਾਰੀ ਦੇ ਸੰਬੰਧੀ ਕੋਈ ਜਾਗਰੂਕਤਾ ਤੁਹਾਨੂੰ ਚਾਹੀਦੀ ਹੈ, ਤਾਂ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਇਸ ਮੰਚ ਤੋਂ ਕਿ ਉਹ ਸਾਰੀ ਜਾਗਰੂਕਤਾ ਤੁਹਾਨੂੰ ਪਹੁੰਚਾਈ ਜਾਵੇ। ਜ਼ਰੂਰੀ ਨਹੀਂ ਹੈ ਕਿ ਤੁਸੀਂ ਆਪਣਾ ਟ੍ਰੀਟਮੈਂਟ ਕਿਸੇ ਪਾਰਟਿਕੂਲਰ ਹਸਪੀਟਲ ਤੋਂ ਹੀ ਕਰਾਉਣਾ। ਸਾਡਾ ਮਕਸਦ ਇਹ ਹੁੰਦਾ ਕਿ ਘੱਟੋ ਘੱਟ ਉਸ ਬਿਮਾਰੀ ਸੰਬੰਧੀ ਜਾਂ ਤੁਹਾਨੂੰ ਫਿਟ ਰਹਿਣ ਸੰਬੰਧੀ ਜਿਹੜੀ ਵੀ ਜਾਣਕਾਰੀ ਤੁਹਾਨੂੰ ਮੁਹੱਈਆ ਕਰਵਾਈ ਜਾ ਸਕੇ, ਉਹ ਅਸੀਂ ਮੁਹੱਈਆ ਕਰਵਾਈ ਜਾਵੇ। ਆਮ ਤੌਰ ਤੇ ਆਪਾਂ ਕਹਿੰਦੇ ਆ ਨਾ, ਤੁਸੀਂ ਵੀ ਬੜੀ ਵਾਰ ਸੁਣਿਆ ਹੋਣਾ ਕਿ ਫਲਾਣਾ ਬੰਦਾ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ, ਇਹ ਆਰਗੇਨਾਈਜੇਸ਼ਨ ਦੀ ਰੀੜ੍ਹ ਦੀ ਹੱਡੀ ਹੈ, he is the backbone of India ਜਾਂ ਫਲਾਣਾ ਢਿਮਕਾ ਨਾ। ਤੇ ਉਹ ਕਿਉਂ ਕਹਿੰਦੇ ਆ? ਉਹਦੇ ਪਿੱਛੇ ਇੱਕ ਮਕਸਦ ਹੁੰਦਾ, ਕਿਉਂਕਿ ਸਾਡੇ ਸਰੀਰ ਦੇ ਵਿੱਚ ਜਿਹੜੀ ਰੀੜ੍ਹ ਦੀ ਹੱਡੀ ਹੈ, ਜਿਹਨੂੰ ਬੈਕਬੋਨ ਕਹਿੰਦੇ ਆ, ਉਹ ਹੀ ਸਾਡਾ ਸਾਰਾ ਸਰੀਰ ਚਲਾਉਂਦੀ ਹੈ, ਉਹਦੇ ਤੇ ਹੀ ਸਾਡਾ ਦਾਰੋਮਦਾਰ ਸਾਰਾ ਟਿਕਿਆ ਹੋਇਆ। ਪਰ ਅਸੀਂ ਲਗਾਤਾਰ ਦੇਖ ਰਹੇ ਹਾਂ ਪਿਛਲੇ ਕੁਝ ਸਮੇਂ ਦੇ ਵਿੱਚ, ਤੁਸੀਂ ਵੀ ਲਗਾਤਾਰ ਦੇਖ ਰਹੇ ਹੋਵੋਗੇ, ਸੋਸ਼ਲ ਮੀਡੀਆ ਤੇ ਵੀ ਬੜੀਆਂ ਗੱਲਾਂ ਅਜਿਹੀਆਂ ਆਉਂਦੀਆਂ ਨੇ ਕਿ ਰੀੜ੍ਹ ਦੀ ਹੱਡੀ ਦੇ ਨਾਲ ਸੰਬੰਧਿਤ ਬਿਮਾਰੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਵੈਸੇ ਤਾਂ ਆਮ ਤੌਰ ਤੇ ਇਹ ਕਿਹਾ ਜਾਂਦਾ ਸੀਗਾ ਕਿ ਇੱਕ ਉਮਰ ਦਾ ਪੜਾਅ ਐਸਾ ਆਉਂਦਾ, ਉਸ ਉਮਰ ਦੇ ਪੜਾਅ ਤੋਂ ਬਾਅਦ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ, ਤੁਹਾਡੀ ਡਿਸਕ ਦੀ ਪ੍ਰੋਬਲਮ ਹੋ ਜਾਂਦੀ ਹੈ, ਤੁਹਾਨੂੰ ਬੈਕਬੋਨ ਦੀ ਪ੍ਰੋਬਲਮ ਹੋ ਜਾਂਦੀ ਹੈ। ਔਰ ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਹੁਣ ਤਾਂ ਪੱਚੀ ਪੱਚੀ ਛੱਬੀ ਛੱਬੀ ਸਾਲ ਦੇ ਨੌਜਵਾਨਾਂ ਦੇ ਵਿੱਚ ਵੀ ਰੀੜ੍ਹ ਦੀ ਹੱਡੀ ਨੂੰ ਲੈ ਕੇ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ, ਉਹ ਬੜੀ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਸੋ ਰੀੜ੍ਹ ਦੀ ਹੱਡੀ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਸੰਪਰਕ ਕਰ ਸਕਦੇ ਹੋ, ਲਗਾਤਾਰ ਨੰਬਰ ਵੀ ਥੱਲੇ ਚੱਲ ਰਹੇ ਨੇ। ਔਰ ਅੱਜ ਕੋਸ਼ਿਸ਼ ਇਹ ਕਰਾਂਗੇ ਕਿ ਉਸ ਸੰਬੰਧੀ ਕੋਈ ਵੀ ਬਿਮਾਰੀ ਹੈ, ਕੋਈ ਵੀ ਜਾਣਕਾਰੀ ਹੈ, ਤੁਹਾਡੇ ਨਾਲ ਸਾਂਝੀ ਜ਼ਰੂਰ ਕੀਤੀ ਜਾਵੇ। ਦੋ ਖਾਸ ਮਹਿਮਾਨ ਮੇਰੇ ਨਾਲ ਜੁੜੇ ਹੋਏ ਨੇ, ਬਹੁਤ ਐਕਸਪੀਰੀਅੰਸ ਡਾਕਟਰ ਸਾਹਿਬਾਨ ਨੇ, ਜਿਨ੍ਹਾਂ ਕੋਲ ਜ਼ਿੰਦਗੀ ਦਾ ਇੱਕ ਲੰਬਾ ਤਜਰਬਾ ਹੈ, ਇਹਦੇ ਨਾਲ ਜੂਝਦੇ ਹੋਇਆਂ ਗੱਲਬਾਤ ਕਰਦੇ ਹਾਂ। ਡਾਕਟਰ ਸੁਮੀਤ ਸਿੰਘ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
Thank you Harpreet ji.
Consultant neuro ਤੇ ਸਪਾਈਨ ਸਰਜਨ ਨੇ ਐਟ ਸੋਹਾਣਾ ਹਸਪੀਟਲ ਮੋਹਾਲੀ। ਮੇਰੇ ਨਾਲ ਡਾਕਟਰ ਨਿਤਿਸ਼ ਅਰੋੜਾ ਜੀ ਵੀ ਮੌਜੂਦ ਨੇ, ਬਹੁਤ ਬਹੁਤ ਸਵਾਗਤ ਹੈ ਅਰੋੜਾ ਸਾਹਿਬ ਤੁਹਾਡਾ ਵੀ।
ਸਤਿ ਸ਼੍ਰੀ Thank you.
Consultant neuro and spine surgeon at Sohana hospital Mohali. ਜਿਵੇਂ ਇੱਕ ਬਿਲਡਿੰਗ ਦੀ ਨੀਂਹ ਪੱਕੀ ਹੁੰਦੀ ਹੈ ਨਾ, ਮਜ਼ਬੂਤ ਹੁੰਦੀ ਹੈ, ਤਾਂ ਬਿਲਡਿੰਗ ਠੀਕ ਰਹਿੰਦੀ ਹੈ। ਇਸੇ ਤਰ੍ਹਾਂ ਇਹ ਜਿਹੜੀ ਸਪਾਈਨ ਹੈ, ਜਿਹੜੀ ਸਾਡੀ ਬੈਕਬੋਨ ਹੈ, ਜਿਹਨੂੰ ਅਸੀਂ ਰੀੜ੍ਹ ਦੀ ਹੱਡੀ ਕਹਿੰਦੇ ਆ, ਉਹਦਾ ਮਜ਼ਬੂਤ ਰਹਿਣਾ ਬੜਾ ਜ਼ਰੂਰੀ ਹੈ, ਉਹਦਾ ਤੇ ਹੀ ਸਾਰਾ ਕੁਝ ਟਿਕਿਆ ਹੋਇਆ। ਸੋ ਡਾਕਟਰ ਸਾਹਿਬ, ਤੁਹਾਡੇ ਉੱਤੇ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਹੈ ਨਾ, ਸਰੀਰ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਹੈਗੀ ਹੈ। ਲੰਬਾ ਤਜਰਬਾ ਤੁਹਾਡੇ ਕੋਲ, ਦੋ ਦਹਾਕਿਆਂ ਦਾ, ਵੀਹ ਸਾਲ ਤੋਂ ਵੱਧ ਦਾ ਤਜਰਬਾ ਹੈ। ਕੁਝ ਸਮੇਂ ਦੇ ਨਾਲ ਨਾਲ ਟ੍ਰੈਂਡਸ ਚੇਂਜਸ ਹੁੰਦੇ ਨੇ ਨਾ, ਬਾਡੀ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕੁਝ ਟ੍ਰੈਂਡ ਚੇਂਜਸ ਹੁੰਦੇ ਨੇ। ਜਿਵੇਂ ਮੈਂ ਕਿਹਾ ਕਿ ਪਹਿਲਾਂ ਤਾਂ ਇਹ ਹੁੰਦਾ ਸੀ ਵੀ ਸੱਠ ਤੋਂ ਬਾਅਦ ਜਾਂ ਪੈਂਹਠ ਤੋਂ ਬਾਅਦ ਗੱਲ ਕਰਿਓ ਰੀੜ੍ਹ ਦੀ ਹੱਡੀ ਦੀ, ਹਾਲੇ ਕੋਈ ਚੱਕਰ ਨਹੀਂ। ਪਰ ਹੁਣ ਤਾਂ ਅਸੀਂ ਦੇਖ ਰਹੇ ਹਾਂ ਕਿ ਪੱਚੀ ਪੱਚੀ ਛੱਬੀ ਛੱਬੀ ਸਾਲ ਦੇ, ਇਹ ਟ੍ਰੈਂਡ ਕਿਉਂ ਚੇਂਜ ਹੋਇਆ? ਖਾਣ ਪੀਣ ਕਰਕੇ ਚੇਂਜ ਹੋਇਆ, ਲਾਈਫ ਸਟਾਈਲ ਚੇਂਜ ਹੋਇਆ? ਤੁਹਾਡੇ ਸਾਹਮਣੇ ਕੀ ਚੁਣੌਤੀਆਂ ਆਈਆਂ ਇਸ ਨੂੰ ਲੈ ਕੇ?
ਹਰਪ੍ਰੀਤ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਾਂਗਾ, ਤੁਸੀਂ ਸਾਨੂੰ ਬੁਲਾਇਆ ਇੱਥੇ ਔਰ ਜੋ ਤੁਸੀਂ ਇਹ ਸਟਾਰਟ ਕੀਤਾ ਪ੍ਰੋਗਰਾਮ, ਤਾਂ ਕਿ ਐਜ਼ ਅ ਡਾਕਟਰ ਸਾਡਾ ਜੋ ਮਕਸਦ ਹੈ ਟ੍ਰੀਟਮੈਂਟ ਤੇ ਹੈ ਹੀ ਹੈ, ਲੇਕਿਨ ਪਬਲਿਕ ਐਜੂਕੇਸ਼ਨ ਵੀ ਹੈ, ਔਰ ਜੋ ਤੁਸੀਂ ਸਟਾਰਟ ਕੀਤਾ ਉਹਦੇ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ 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 ਹੂੰ ਬਿਲਕੁਲ ਠੀਕ, ਹੂੰ Thank you sir.
Sir, ਤੁਸੀਂ ਬਿਲਕੁਲ ਠੀਕ ਕਿਹਾ, ਪਹਿਲਾਂ ਤੇ ਇਹੀ ਕਿਹਾ ਜਾਂਦਾ ਸੀ ਕਿ ਜੋ ਰੀੜ੍ਹ ਦੀ ਹੱਡੀ ਦੀ ਬਿਮਾਰੀ ਹੈ, ਓਲਡ ਏਜ ਦੀ ਬਿਮਾਰੀ ਹੈ, ਪਰ ਇਹ ਹੌਲੀ ਹੌਲੀ because of ਤੁਸੀਂ ਕਹਿ ਸਕਦੇ ਹੋ ਕਿ ਜੋ ਲਾਈਫ ਸਟਾਈਲ ਚੇਂਜਸ ਆਈਆਂ ਹੈ ਔਰ ਉਸਨੇ ਕਾਫੀ ਇਹਦੇ ਅੰਦਰ ਪ੍ਰੋਬਲਮਸ ਕ੍ਰੀਏਟ ਕੀਤੀਆਂ ਹੈ।
ਹੂੰ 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 ਹੂੰ
ਜੋ ਅਸੀਂ ਕਹਿ ਸਕਦੇ ਹਾਂ ਕਿ ਰੀੜ੍ਹ ਦੀ ਹੱਡੀ ਦੀ ਇੱਕ ਤਰ੍ਹਾਂ ਦੀ ਹੁਣ ਐਪੀਡੈਮਿਕ ਹੀ ਹੋ ਗਈ ਹੈ, because even ਅਸੀਂ ਦੇਖ ਰਹੇ ਹਾਂ ਕਿ ਹੁਣ ਟੀਨੇਜਰਸ ਤੋਂ ਲੈ ਕੇ ਓਲਡ ਏਜ ਤੱਕ ਕਾਫੀ ਲੋਕ ਇਹਨੂੰ ਇਸ ਪ੍ਰੋਬਲਮ ਨਾਲ ਪ੍ਰੈਜ਼ੈਂਟ ਕਰ ਰਹੇ ਹਨ।
ਹੂੰ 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 ਨਹੀਂ ਸਰ, ਤੁਸੀਂ ਇਹਦੇ ਪਿੱਛੇ ਕਾਰਨ ਤੁਸੀਂ ਫੂਡ ਸਪਲੀਮੈਂਟਸ ਦੇ ਹੋ, ਕੀ ਕੀ ਦੇਖਦੇ ਕਿ ਕੀ ਇੱਕ ਤੁਹਾਨੂੰ ਰੀਜ਼ਨ ਨਜ਼ਰ ਆਉਂਦਾ ਕਿ ਯਾਰ ਇਹਦੇ ਕਰਕੇ ਜ਼ਿਆਦਾ ਕੰਮ ਖਰਾਬ ਹੋਇਆ?
ਸਰ, ਸਭ ਤੋਂ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਕਿ ਜੋ ਫਿਜ਼ੀਕਲ ਐਕਟੀਵਿਟੀ ਹੈ ਉਹ ਬਹੁਤ ਘੱਟ ਗਈ ਹੈ।
ਹੂੰ ਹੂੰ
ਜੋ ਸਾਡੇ ਪੁਰਾਣੇ ਬਜ਼ੁਰਗ ਸੀਗੇ, ਕੰਮਕਾਜ, ਫਿਜ਼ੀਕਲ ਐਕਟੀਵਿਟੀ ਕਾਫੀ ਜ਼ਿਆਦਾ ਹੁੰਦੀ ਸੀ, ਖੇਤਾਂ 'ਚ ਕੰਮ ਕਰਨਾ, ਫਿਜ਼ੀਕਲ ਐਕਟੀਵਿਟੀ ਕਰਨਾ, ਪਰ ਹੁਣ ਜੋ ਹੈ ਫਿਜ਼ੀਕਲ ਐਕਟੀਵਿਟੀ ਕਾਫੀ ਮਤਲਬ ਘੱਟ ਗਈ ਹੈ ਔਰ ਜੋ ਸਿਟਿੰਗ ਹੈ ਉਹ ਕਾਫੀ ਵੱਧ ਗਈ ਹੈ।
ਹੂੰ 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 ਹੂੰ
ਪ੍ਰੋਲੋਂਗ ਸਿਟਿੰਗ ਕਰਕੇ ਜੋ ਸਾਡਾ ਪੋਸਚਰ ਹੈ, ਜੋ ਸਾਡੇ ਸਪਾਈਨ ਦੇ ਉੱਪਰ ਕਾਫੀ ਵਜ਼ਨ ਪੈਣਾ ਸ਼ੁਰੂ ਹੋ ਗਿਆ, ਉਸ ਕਰਕੇ ਪ੍ਰੋਬਲਮ ਆ ਰਹੀ ਹੈ।
ਹੂੰ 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 ਉਹ ਸਭ ਤੋਂ ਵੱਡੀ ਪ੍ਰੋਬਲਮ।
ਦੂਸਰਾ ਓਬੇਸਿਟੀ, ਜੋ ਡਾਈਟ ਹੈ, ਬਹੁਤ ਵੱਡੀ ਪ੍ਰੋਬਲਮ ਹੈ।
ਹੂੰ
ਜੋ ਸਾਡਾ ਐਵਰੇਜ ਮਤਲਬ weight ਹੋਣਾ ਚਾਹੀਦਾ ਹੈ ਨਾਰਮਲ, ਉਸ ਨਾਲੋਂ ਅਸੀਂ ਪੰਦਰਾਂ ਵੀਹ ਕਿਲੋ ਐਕਸਟਰਾ ਆਪਣੀ ਸਪਾਈਨ ਨੂੰ ਮਤਲਬ ਵਜ਼ਨ ਦੇ ਰਹੇ ਹਾਂ, ਇਸ ਕਰਕੇ ਪ੍ਰੋਬਲਮ ਆ ਰਹੀ ਹੈ।
ਹੂੰ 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 ਮਤਲਬ ਮੋਟੀ ਮੋਟੀ ਜੀ ਗੱਲ ਹੈ ਕਿ ਇੱਕ ਬਿਲਡਿੰਗ ਹੈ, ਇੱਕ ਬਿਲਡਿੰਗ ਤੁਹਾਡਾ ਵਜ਼ਨ ਝੇਲ ਸਕਦੀ ਹੈ ਚਾਰ ਮਰਲੇ ਦਾ, ਮਤਲਬ ਚਾਰ ਤੁਸੀਂ ਫਲੋਰ ਬਣਾ ਸਕਦੇ ਹੋ, ਤੇ ਛੇ ਫਲੋਰ ਤੁਸੀਂ ਬਣਾਓਗੇ ਤਾਂ ਨੁਕਸਾਨ ਤਾਂ ਬਿਲਡਿੰਗ ਨੂੰ ਹੋਏਗਾ ਹੀ ਹੋਏਗਾ ਨਾ। ਕਈ ਵਾਰ ਅਸੀਂ ਦੇਖਦੇ ਹਾਂ ਬਿਲਡਿੰਗ ਟਿਲਟ ਹੋ ਜਾਂਦੀ ਹੈ ਉਸ ਹਿਸਾਬ ਦੇ ਨਾਲ। ਡਾਕਟਰ ਅਰੋੜਾ ਸਾਹਿਬ, ਜੇ ਮੋਟੀ ਮੋਟੇ ਤੌਰ ਤੇ ਆਪਾਂ ਲੇਮੈਨ ਦੀ ਭਾਸ਼ਾ ਦੇ ਵਿੱਚ ਸਮਝਣਾ ਚਾਹੀਏ, ਪੰਜ ਅਜਿਹੀਆਂ ਕਿਹੜੀਆਂ ਚੀਜ਼ਾਂ ਨੇ ਜਾਂ ਗੱਲਾਂ ਨੇ ਜਿਨ੍ਹਾਂ ਕਰਕੇ ਤੁਹਾਨੂੰ ਲੱਗਦਾ ਕਿ ਅਸੀਂ ਆਪਣੇ ਸਰੀਰ ਦਾ ਨੁਕਸਾਨ ਕਰ ਰਹੇ ਹਾਂ?
Sir, first of all for spine ਜਿਹੜਾ ਪੋਸਚਰ ਹੈਗਾ ਉਹ ਬਹੁਤ ਵੱਡਾ ਕਾਰਨ ਹੁੰਦਾ ਹੈ।
ਹੂੰ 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 ਹੂੰ
ਉਸ ਤੋਂ ਇਲਾਵਾ ਡਾਈਟ, ਜਿਹਦੇ ਵਿੱਚ ਨਿਊਟ੍ਰੀਸ਼ਨ ਡੈਫੀਸ਼ੀਐਂਸੀ ਹੁੰਦੀ ਹੈਗੀ ਹੈ ਤੇ ਸਨ ਐਕਸਪੋਜ਼ਰ ਘੱਟ ਹੁੰਦਾ ਹੈਗਾ, ਤੇ ਤੀਜਾ professional
ਹੂੰ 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 ਹੂੰ
sitting posture, prolonged sitting basically.
ਹੂੰ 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 ਵੀ ਤੁਸੀਂ ਬੈਠੇ ਹੋ ਤਾਂ ਬੈਠੇ ਹੀ ਹੋ, ਕੰਮ ਕਰੀ ਜਾ ਰਹੇ ਹੋ, ਹਨ?
ਹਾਂਜੀ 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 ਪ੍ਰੋਲੋਂਗਡ ਫੋਰਵਰਡ ਬੈਂਡਿੰਗ, ਅੱਗੇ ਜ਼ਿਆਦਾ ਝੁਕਣਾ।
ਹੂੰ ਹੂੰ ਹੂੰ
ਤੇ
ਹੂੰ ਅੱਛਾ, ਮੈਨੂੰ ਇੱਕ ਇੱਕ ਹੋਰ ਗੱਲ ਦੱਸੋ, ਇਹਨਾਂ ਇਹਨਾਂ ਸਭ ਦੇ ਵਿੱਚ ਇੱਕ ਆਮ ਬੰਦੇ ਨੂੰ ਇਹ ਕਦੋਂ ਪਤਾ ਲੱਗੇਗਾ ਜਾਂ ਕਿਵੇਂ ਪਤਾ ਲੱਗੇਗਾ ਕਿ ਭਾਈ ਹੁਣ ਮੈਨੂੰ ਡਾਕਟਰ ਕੋਲ ਜਾਣਾ ਚਾਹੀਦਾ? ਅਕਸਰ ਹੀ ਅਸੀਂ ਦੇਖਦੇ ਹਾਂ ਨਾ ਵੀ ਸੁਣਦੇ ਵੀ ਆ ਘਰਾਂ ਦੇ ਵਿੱਚ, ਸਾਡੇ ਪਿੱਠ ਦੇ ਵਿੱਚ ਬਹੁਤ ਦਰਦ ਆ, ਸਾਡੇ ਪਿੱਛੇ ਬੈਕ ਦੇ ਵਿੱਚ ਬਹੁਤ ਦਰਦ ਆ। ਕੀ ਕਰਦੇ ਹਾਂ ਅਸੀਂ? ਇੱਕ ਪੇਨ ਕਿਲਰ ਖਾ ਲੈਂਦੇ ਹਾਂ, ਉਹ ਦਰਦ ਦੱਬ ਜਾਂਦਾ, ਪੰਜ ਸੱਤ ਦਿਨ ਸਾਡੇ ਨਿਕਲ ਜਾਂਦੇ ਆ। ਫਿਰ ਦਰਦ ਕਦੇ ਹੁੰਦਾ ਤਾਂ ਅਸੀਂ ਉਹ ਖਾ ਲੈਂਦੇ ਹਾਂ। ਆਮ ਤੌਰ ਤੇ ਆਪਾਂ ਪਹਿਲਾਂ ਇਹ ਵੀ ਕਹਿੰਦੇ ਸੀ ਵੀ ਤੁਸੀਂ ਸੁੰਡ ਲਈ ਕੋਈ ਪਿੰਨੀ ਖਾ ਲਓ ਜੀ, ਕੋਈ ਪੰਜੀਰੀ ਖਾ ਲਓ, ਤੁਹਾਡਾ ਦਰਦ ਠੀਕ ਹੋ ਜਾਏਗਾ, ਸ਼ਾਇਦ ਠੰਡ ਲੱਗ ਗਈ ਹੈ। ਉਹ ਕਿਹੜੀ ਐਸੀ ਸਟੇਜ ਹੈ ਆਮ ਪਬਲਿਕ ਦੀ ਅਵੇਅਰਨੈਸ ਵਾਸਤੇ ਜਦੋਂ ਉਹਨੂੰ ਲੱਗੇ ਬਈ ਹੁਣ ਤੈਨੂੰ ਡਾਕਟਰ ਕੋਲ ਜਾਣਾ ਚਾਹੀਦਾ?
ਜਦੋਂ ਜਿਹੜਾ ਦਰਦ ਹੈਗਾ ਉਹ ਸਪਾਈਨ ਨੂੰ ਸਪਾਈਨ ਤੋਂ ਇਲਾਵਾ ਆਪਣੇ ਹੱਥਾਂ ਤੇ ਪੈਰਾਂ ਵਿੱਚ ਜਾਣ ਲੱਗ ਜਾਵੇ, ਸੁੰਨਪਣ ਆਉਣ ਲੱਗ ਜਾਵੇ, ਹੱਥਾਂ ਤੇ ਪੈਰਾਂ ਵਿੱਚ ਕਮਜ਼ੋਰੀ ਆਉਣ ਲੱਗ ਜਾਵੇ, ਜਿਹਨੂੰ ਗ੍ਰਿਪ ਵੀਕਨੈਸ ਕਹਿ ਸਕਦੇ ਹਾਂ ਆਪਾਂ, ਮੋਢੇ ਦੀ ਵੀਕਨੈਸ ਕਹਿ ਸਕਦੇ ਹਾਂ, ਐਲਬੋ ਦੀ ਵੀਕਨੈਸ ਜਾਂ ਪੈਰਾਂ ਦੀ ਵੀਕਨੈਸ ਜਾਂ ਪੈਰਾਂ ਥੱਲੇ ਕੀੜੀਆਂ ਲੜਨਾ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਹਾਂ, ਜਾਂ ਸੁੰਨਪਣ ਆਉਣਾ ਜਾਂ ਸੇਕ ਨਿਕਲਣਾ, ਤੇ ਫਿਰ ਆਪਾਂ ਨੂੰ ਦਿਖਾਣਾ ਚਾਹੀਦਾ ਡਾਕਟਰ ਨੂੰ।
ਹੂੰ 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 ਦਿਖਾਣਾ ਚਾਹੀਦਾ।
ਬਿਲਕੁਲ ਜੀ।
ਹੂੰ ਇੱਕ ਗੱਲ ਨਾ ਜਿਹੜੀ ਹੁਣ ਮੈਨੂੰ ਨਹੀਂ ਪਤਾ ਕਿ ਇਹ ਮਿੱਥ ਹੈ ਡਾਕਟਰ ਸਾਹਿਬ ਜਾਂ ਸੱਚ ਹੈ ਕਿ ਜੇ ਰੀੜ੍ਹ ਦੀ ਹੱਡੀ ਦੇ ਵਿੱਚ ਤੁਹਾਨੂੰ ਇੱਕ ਵਾਰੀ ਕੋਈ ਨੁਕਸ ਪੈ ਗਿਆ, ਕੋਈ ਨੁਕਸਾਨ ਹੋ ਗਿਆ, ਕੁਝ ਵੀ ਹੋ ਗਿਆ, ਤਾਂ ਫਿਰ ਉਹ ਜ਼ਿੰਦਗੀ ਭਰ ਠੀਕ ਨਹੀਂ ਹੋ ਪਾਉਂਦਾ। ਜਿੰਨੇ ਮਰਜ਼ੀ ਤੁਸੀਂ ਟ੍ਰੀਟਮੈਂਟ ਕਰਾ ਲਓ, ਜਿੰਨੀ ਮਰਜ਼ੀ ਸਰਜਰੀਜ਼ ਕਰਾ ਲਓ, ਉਹ ਠੀਕ ਨਹੀਂ ਹੋਣਾ। Is it?
ਨਹੀਂ, ਐਸਾ ਕੁਝ ਨਹੀਂ ਹਰਪ੍ਰੀਤ ਜੀ, ਇਹ ਮਿਥ ਹੀ ਹੈ, ਸੱਚਮੁੱਚ ਇਹ ਮਿਥ ਹੈ।
ਹੂੰ।
ਬੇਸਿਕਲੀ ਅਗਰ ਅਸੀਂ ਆਪਣਾ ਲਾਈਫ ਸਟਾਈਲ ਮੋਡੀਫਾਈ ਕਰ ਲਿੱਤਾ ਜਾਏ ਔਰ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ weight control ਕਰ ਲਿੱਤਾ ਜਾਏ, ਆਪਣੀ ਡਾਈਟ ਕੰਟਰੋਲ ਕਰ ਲਿੱਤੀ ਜਾਵੇ, ਆਪਣੀ ਐਕਟੀਵਿਟੀ ਵਧਾਈ ਜਾਵੇ, ਚਾਹੇ ਮਤਲਬ ਰਨਿੰਗ ਕੀਤੀ ਜਾਵੇ, ਸਵਿਮਿੰਗ ਕੀਤੀ ਜਾਵੇ, ਠੀਕ ਹੈ, ਆਪਣੇ ਕੋਰ ਮਸਲਸ ਨੂੰ ਸਟਰੋਂਗ ਕਰ ਦਿੱਤਾ ਜਾਵੇ, ਉਹਦੇ ਨਾਲ ਪ੍ਰੋਬਲਮਸ ਕਾਫੀ ਹੱਦ ਤੱਕ ਸੋਲਵ ਹੋ ਜਾਂਦੀਆਂ।
ਹੂੰ ਜੀ ਹੂੰ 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 ਹੂੰ
ਨਾਲ ਦੇਖਿਆ ਗਿਆ ਕਿ ਤੁਹਾਨੂੰ ਮੈਂ ਕਲੀਅਰ ਕਰਾਂ, ਚਾਹੇ ਅਸੀਂ ਨਿਊਰੋ ਸਰਜਨ ਆ, ਮੋਰ ਦੈਨ ਨੱਬੇ ਪਰਸੈਂਟ ਕੇਸਿਸ ਅਸੀਂ ਵਿਦਆਊਟ ਸਰਜਰੀ ਟਰੀਟ ਹੋ ਜਾਂਦੇ ਨੇ, ਮੋਰ ਦੈਨ ਨੱਬੇ ਪਰਸੈਂਟ।
ਜੀ ਹੂੰ ਵੈਸੇ ਮੋਟੇ ਤੌਰ ਤੇ ਕਿਹੜੀਆਂ ਸਰਜਰੀਜ਼ ਤੁਸੀਂ ਕਰਦੇ ਹੋ?
ਠੀਕ ਹੈ।
ਜੇ ਬੈਕਬੋਨ ਦੀ ਤੁਹਾਡੇ ਕੋਲ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਰਜਰੀਜ਼ ਕਿਸ ਟਾਈਪ ਦੀਆਂ ਹੁੰਦੀਆਂ?
ਬੈਕਬੋਨ ਐਕਚੁਅਲੀ ਅਸੀਂ ਬੋਨ ਦੀ ਗੱਲ ਕਰ ਰਹੇ ਹਾਂ, ਬੋਨ ਦੇ ਵਿੱਚ ਇੱਕ ਸਪਾਈਨਲ ਕਾਰਡ ਵੀ ਹੈ, ਉਹਦੇ ਅੰਦਰ ਡਿਸਕ ਵੀ ਹੈ, ਨਰਵਸ ਵੀ ਹੈ।
ਠੀਕ ਹੈ ਹੂੰ
ਸੋ ਬੋਨਸ ਦੀ ਸਰਜਰੀ ਵੀ ਹੁੰਦੀ ਹੈ, ਡਿਸਕ ਦੀ ਸਰਜਰੀ ਵੀ ਹੁੰਦੀ ਹੈ, ਅਗਰ ਨਰਵਸ ਦੇ ਵਿੱਚ ਕੋਈ ਟਿਊਮਰ ਆ ਗਿਆ ਉਹਦੀ ਸਰਜਰੀ ਵੀ ਹੁੰਦੀ ਹੈ, ਸਪਾਈਨਲ ਕਾਰਡ 'ਚ ਟਿਊਮਰ ਆ ਗਿਆ ਉਹਦੀ ਵੀ ਸਰਜਰੀ ਹੁੰਦੀ ਹੈ।
ਹੂੰ। ਜਿਵੇਂ ਆਮ ਤੌਰ ਤੇ ਆਪਾਂ ਇਹ ਸੁਣਿਆ ਹੋਇਆ ਕਿ ਜੇ ਇੱਕ ਵਾਰ ਤੁਹਾਡੀ ਡਿਸਕ ਹਿੱਲ ਗਈ ਤਾਂ ਉਹ ਦੁਬਾਰਾ ਠੀਕ ਨਹੀਂ ਹੋ ਪਾਣੀ। ਮਤਲਬ ਹੋ ਸਕਦਾ ਕਿ ਤੁਹਾਨੂੰ ਟ੍ਰੀਟਮੈਂਟ ਦੇ ਨਾਲ, ਦਵਾਈ ਨਾਲ, ਮੈਡੀਟੇਸ਼ਨ ਦੇ ਨਾਲ ਛੇ ਮਹੀਨੇ ਨਿਕਲ ਜਾਣ, ਪਰ ਉਹ ਦੁਬਾਰਾ ਤੰਗ ਪਰੇਸ਼ਾਨ ਕਰਦੀ। Is it?
ਨਹੀਂ, ਐਸਾ ਨਹੀਂ ਹੈ।
ਹੂੰ
ਅਗਰ ਜੋ ਮੈਂ ਬਾਈ ਰਿਪੀਟ ਕਰ ਰਿਹਾ, ਜੇ ਪੇਸ਼ੈਂਟ ਆਪਣਾ ਲਾਈਫ ਸਟਾਈਲ ਨੂੰ ਮੋਡੀਫਾਈ ਕਰ ਲਏਗਾ ਔਰ ਆਪਣਾ ਇੱਕ ਐਪਰੋਪ੍ਰੀਏਟ ਰੈਸਟ ਕਰ ਲਏਗਾ, ਆਪਣੇ ਕੋਰ ਮਸਲਸ ਨੂੰ ਸਟਰੋਂਗ ਕਰ ਲਏਗਾ, ਤੇ ਡਿਸਕ ਦੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ, ਮੋਰ ਦੈਨ ਨੱਬੇ ਪਰਸੈਂਟ ਸੋਲਵ ਹੋ ਜਾਂਦੀ ਹੈ।
ਹਾਂ। ਹੂੰ ਹੂੰ। ਹੂੰ
ਔਰ ਅੰਟਿਲ ਅਨਲੈਸ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਅਗਰ ਪੈਰ ਸੁੰਨ ਹੋ ਰਿਹਾ ਹੈ ਜਾਂ ਪੈਰ ਦੇ ਨੀਚੇ ਕੀੜੀਆਂ ਲੜ ਰਹੀਆਂ ਜਾਂ ਪਾਵਰ ਜਾ ਰਹੀ ਹੈ ਜਾਂ ਯੂਰਿਨ ਦਾ ਕੰਟਰੋਲ ਜਾ ਰਿਹਾ, ਉਦੋਂ ਹੀ ਸਰਜਰੀ ਦੀ ਲੋੜ ਪੈਂਦੀ ਹੈ।
ਹੂੰ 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 Doctor Arora, slip disc ਹੁੰਦੀ ਕੀ ਹੈ?
Usually.
ਵੈਸੇ ਆਮ ਤੌਰ ਤੇ ਅਸੀਂ ਹਰ ਚੌਥੇ ਬੰਦੇ ਦੇ ਮੂੰਹੋਂ ਇਹ ਜ਼ਰੂਰ ਸੁਣਦੇ ਹਾਂ ਕਿ ਇਹਨੂੰ ਸਲਿੱਪ ਡਿਸਕ ਹੋ ਗਈ, ਪਰ ਹੈ ਕੀ ਇਹ, ਇਹ ਪਤਾ ਹੀ ਕਿਸੇ ਨੂੰ ਨਹੀਂ।
ਸਰ, ਸਪਾਈਨਲ ਵਿੱਚ ਮਣਕੇ ਹੁੰਦੇ ਹੈਗੇ ਆ ਤੇ ਮਣਕਿਆਂ ਦੇ ਵਿੱਚ ਇੱਕ ਡਿਸਕ ਨਾਮ ਦਾ ਮਟੀਰੀਅਲ ਹੁੰਦਾ ਹੈਗਾ ਜੋ ਕਿ ਸ਼ੌਕ ਐਬਜ਼ੌਰਬਰ ਹੁੰਦਾ ਹੈਗਾ।
ਹੂੰ। ਹੂੰ। ਹੂੰ
ਉਹ ਉਹਦੇ ਅੰਦਰ ਵਾਲਾ ਹਿੱਸਾ ਹੁੰਦਾ ਹੈਗਾ, ਉਹ ਜੈਲੀ ਟਾਈਪ ਹੁੰਦਾ ਹੈਗਾ, ਬਿਲਕੁਲ ਹੀ ਲਿਕੁਇਡ ਟਾਈਪ, ਤੇ ਜਿਹੜਾ ਉਸ ਤੇ ਬਾਹਰ ਵਾਲਾ ਹਿੱਸਾ ਹੁੰਦਾ ਉਹ ਥੋੜਾ ਟਫ ਹੁੰਦਾ ਹੈਗਾ।
ਹੂੰ ਹੂੰ
ਤੇ ਸਲਿੱਪ ਡਿਸਕ ਜਿਹੜੀ ਹੁੰਦੀ ਹੈਗੀ ਹੈ, ਜਿਹੜਾ ਬਾਹਰ ਵਾਲਾ ਹਾਰਡ ਹਿੱਸਾ ਹੁੰਦਾ ਹੈ, ਉਹਦੇ ਵਿੱਚ ਟੀਅਰ ਆਣ ਕਰਕੇ, ਫਟ ਫਟਣ ਕਰਕੇ ਜਿਹੜਾ ਲਿਕੁਇਡ ਪਾਰਟ ਹੈ ਉਹ ਬਾਹਰ ਨੂੰ ਪੁਸ਼ ਕਰ ਦਿੰਦਾ ਹੈਗਾ।
ਹੂੰ। ਹੂੰ। ਓਕੇ।
ਤੇ ਜਿਹੜਾ ਆਪਣਾ ਸਪਾਈਨਲ ਕਾਰਡ ਹੈ ਤੇ ਜਿਹੜੀਆਂ ਆਪਣੀ ਨਰਵਸ ਹੈਗੀਆਂ, ਇਹ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੀਆਂ, because ਇਹ ਇਹਨਾਂ ਦੇ ਉੱਤੇ ਫੈਟ ਦੀ ਲੇਅਰ ਹੁੰਦੀ ਹੈਗੀ ਜਿਹਨੂੰ ਮਾਈਲਿਨ ਲੇਅਰ ਕਹਿੰਦੇ ਆ।
ਹੂੰ। ਹੂੰ। ਹੂੰ
ਜਦ ਉਹਦੇ ਤੇ ਇਹ ਕੰਪਰੈਸ਼ਨ ਪੈਂਦਾ ਹੈਗਾ ਆ ਤਾਂ ਉਹ ਪੇਨ ਤੇ ਵੀਕਨੈਸ ਤੇ ਸੈਂਸਰੀ ਲਾਸ, ਜਿਹੜਾ ਸੁੰਨਪਣ, ਉਹ ਕਾਜ਼ ਕਰਦਾ ਹੈ।
ਹੂੰ। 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 ਹੂੰ ਤੇ ਉਹਦਾ ਫਿਰ ਟ੍ਰੀਟਮੈਂਟ ਸਰਜਰੀ ਹੈ ਜਾਂ ਕੁਝ ਹੋਰ ਵੀ ਹੈ?
ਸਰ, ਡਿਪੈਂਡ ਕਰਦਾ ਹੈਗਾ ਆ ਕਿ ਕਿੰਨੇ ਪਰਸੈਂਟ ਡਿਸਕ ਬਲਜ ਹੈਗਾ ਆ, ਕਿਸ ਏਰੀਆ ਵਿੱਚ ਬਲਜ ਹੈਗਾ ਆ, it is central ਕਿ ਪੈਰਾਸੈਂਟਰਲ।
ਕੀ ਸਿਚੁਏਸ਼ਨ ਕੀ ਹੈ, ਹੂੰ। ਹੂੰ।
ਪੈਰਾਸੈਂਟਰਲ ਮਤਲਬ ਬਿਲਕੁਲ ਨਰਵ ਦੇ ਉੱਤੇ ਹੈਗਾ ਆ ਕਿ ਨਰਵ ਤੋਂ ਥੋੜਾ ਦੂਰ ਹੈਗਾ ਆ।
ਹੂੰ ਹੂੰ।
ਜੇ ਨਰਵ ਤੋਂ ਦੂਰ ਹੋਵੇ ਤੇ ਦਵਾਈ ਨਾਲ ਠੀਕ ਹੋ ਜਾਂਦਾ ਹੈਗਾ ਆ।
ਅੱਛਾ।
ਤੇ ਜੇ ਬਿਲਕੁਲ ਨਰਵ ਦੇ ਉੱਪਰ ਕੰਪਰੈਸ਼ਨ ਆ ਰਿਹਾ ਹੈਗਾ ਹੈ ਤੇ ਉਹਦੇ ਕਰਕੇ ਸਾਨੂੰ ਸਿੰਪਟਮਸ ਆ ਰਹੇ ਹੈਗੇ ਆ, ਜਿਹੜੇ ਕਿ ਇਰਰਿਵਰਸੀਬਲ ਡੈਮੇਜ ਕਾਜ਼ ਕਰ ਸਕਦੇ ਆ, ਫਿਰ ਹੀ ਸਰਜਰੀ ਦੀ ਲੋੜ ਹੁੰਦੀ ਹੈ।
ਹੂੰ। ਹੂੰ। ਹੂੰ ਹੂੰ
ਮੈਜੋਰਿਟੀ ਕੇਸਿਸ, ਜਿਵੇਂ ਸਰ ਨੇ ਕਿਹਾ ਕਿ ਨੱਬੇ ਪਰਸੈਂਟ ਕੇਸਿਸ 'ਚ ਤਾਂ ਦਵਾਈਆਂ ਨਾਲ ਹੀ ਠੀਕ ਹੋ ਜਾਂਦਾ।
ਹੂੰ। ਵੈਸੇ ਸਰਜਰੀ ਦੇ ਫੀਡਬੈਕ ਕੀ ਹੈ, ਕਿੰਨੀ ਕੁ ਉਹਦੇ ਕਾਮਯਾਬ ਹੋਣ ਦੇ ਚਾਂਸਸ ਹੁੰਦੇ?
ਸਰ, ਜੇ ਪੇਸ਼ੈਂਟ ਅਰਲੀ ਸਟੇਜ ਵਿੱਚ ਆਵੇ ਤੇ ਫਿਰ ਤੇ ਸੌ ਪਰਸੈਂਟ ਰਿਕਵਰੀ ਹੋ ਜਾਂਦੀ ਹੈਗੀ ਹੈ।
ਹੂੰ ਹੂੰ ਹੂੰ
ਆਪਾਂ ਇਮੀਡੀਏਟਲੀ ਆਪਰੇਟ ਕਰ ਦਈਏ, ਡਿਸਕ ਬਲਜ ਜਿਹੜਾ ਹੈਗਾ ਆ ਉਹਨੂੰ ਆਪਾਂ ਰਿਮੂਵ ਕਰ ਦਈਏ, ਪੇਸ਼ੈਂਟ ਸੇਮ ਡੇ ਮੂਵ ਕਰਨ ਲੱਗ ਜਾਂਦਾ ਹੈ, ਮੋਬਿਲਾਈਜ਼ ਹੋਣ ਲੱਗ ਜਾਂਦਾ ਹੈਗਾ ਤੇ ਸਿੰਪਲ ਡਿਸਕ ਜਿਹੜੀ ਹੈਗੀ ਹੈ, ਉਹਦੇ ਚ ਆਪਾਂ ਇੱਕ ਦੋ ਦਿਨ ਚ ਛੁੱਟੀ ਵੀ ਕਰ ਦਿੰਦੇ ਹੈਗੇ ਆ।
ਹੂੰ। ਹੂੰ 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 ਕੀ ਬਾਤ ਹੈ, ਬਹੁਤ ਵੱਡੀ ਗੱਲ ਹੈ।
ਜੀ।
ਅ, ਡਾਕਟਰ ਸਾਹਿਬ, ਅ, ਜਿਵੇਂ ਅ, ਤੁਹਾਨੂੰ ਲਗਭਗ ਵੀਹ ਸਾਲ ਹੋ ਗਏ ਇਸ ਫੀਲਡ ਦੇ ਵਿੱਚ, ਪਿਛਲੇ ਵੀਹ ਸਾਲਾਂ ਦੇ ਵਿੱਚ ਤੁਸੀਂ ਕਿੰਨੀ ਕੁ ਐਡਵਾਂਸਮੈਂਟ ਦੇਖੀ ਹੈ? ਐਟਲੀਸਟ ਚਲੋ ਆਪਾਂ ਸੋਹਾਣਾ ਹਸਪੀਟਲ ਦੀ ਆਪਾਂ ਗੱਲ ਕਰ ਲੈਂਦੇ ਹਾਂ, ਕਿਉਂਕਿ ਜਿਵੇਂ ਜਿਵੇਂ ਸਮਾਂ ਲੰਘਦਾ ਹੈ, ਜੇ ਬਿਮਾਰੀਆਂ ਵੀ ਵੱਡੀਆਂ ਹੋ ਰਹੀਆਂ ਨੇ ਤੇ ਜਿਹੜੀ ਐਡਵਾਂਸ ਸਟੱਡੀਜ਼ ਆ ਰਹੀਆਂ ਜਾਂ ਟ੍ਰੀਟਮੈਂਟ ਦੇ ਤਰੀਕੇ ਆ ਰਹੇ ਆ, ਉਹ ਵੀ ਕਾਫੀ ਹੈਲਪ ਹੈਲਪਫੁਲ ਸਾਬਤ ਹੁੰਦੇ ਆ। ਤੁਹਾਡੇ ਕੋਲ ਕੀ ਅਜਿਹਾ ਐਡਵਾਂਸ ਸਿਸਟਮ ਹੈ ਜਿਹੜਾ ਤੁਹਾਨੂੰ ਲੱਗਦਾ ਕਿ ਹੁਣ ਪੇਸ਼ੈਂਟਸ ਦੇ ਲਈ ਵੀ ਤੇ ਸਾਡੇ ਲਈ ਵੀ ਬਹੁਤ ਵਧੀਆ?
ਅ, ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਵੱਡੀ ਮਿਥ ਮੈਂ ਤੋੜਨਾ ਚਾਹਾਂਗਾ ਕਿ ਪੇਸ਼ੈਂਟ ਸਾਡੇ ਕੋਲ ਆਉਂਦੇ ਆ, ਅਸੀਂ ਕਹਿੰ ਜਦੋਂ ਉਹਨੂੰ ਐਡਵਾਈਸ ਕਰੀਏ ਕਿ ਜੀ ਸਰਜਰੀ ਦੀ ਲੋੜ ਹੈ, ਸਭ ਤੋਂ ਪਹਿਲਾਂ ਨਹੀਂ ਜੀ, ਸਾਡੇ ਉਸ ਫਲਾਣੇ ਗੁਆਂਢੀ ਨੇ ਕਰਾਇਆ ਸੀ, ਉਹ ਤੇ ਬੈੱਡ ਤੇ ਪੈ ਗਿਆ, ਜਾਂ ਸਾਡੇ ਇਹ ਹਰ ਜਗ੍ਹਾ ਹੈ, ਸਿਰਫ ਇੱਥੇ ਨਹੀਂ, ਬਾਹਰ ਦੇ ਮੁਲਕਾਂ 'ਚ ਵੀ ਇੱਕ ਇੱਕ ਡਰ ਬੈਠਾ ਹੈ ਪੇਸ਼ੈਂਟ ਦੇ ਮਨਾਂ ਦੇ ਵਿੱਚ।
ਹਾਂ। ਹੂੰ। ਹੂੰ। ਸਹੀ ਗੱਲ ਹੈ। ਹੂੰ। ਹੂੰ, ਹੂੰ। ਹੂੰ ਹੂੰ
ਤੇ ਲੇਕਿਨ ਜੋ ਟੈਕਨੋਲੋਜੀਕਲ ਐਡਵਾਂਸਸ ਹੋਏ ਲਾਸਟ ਵੀਹ ਇਅਰਸ ਤੋਂ, ਉਹਨੇ ਕਾਫੀ ਹੱਦ ਤੱਕ ਇਸ ਸਰਜਰੀ ਨੂੰ ਸੇਵ ਕਰ ਦਿੱਤਾ ਹੈ।
ਹੂੰ
ਜਿੱਦਾਂ ਪਹਿਲਾਂ ਓਪਨ ਸਰਜਰੀਜ਼ ਹੁੰਦੀਆਂ ਸੀਗੀਆਂ ਸਪਾਈਨ ਦੀਆਂ, ਹੁਣ ਐਂਡੋਸਕੋਪਿਕ ਸਰਜਰੀ ਸਟਾਰਟ ਹੋ ਗਈਆਂ, minimal invasive spine surgery start ਹੋ ਗਈਆਂ, ਬਿਲਕੁਲ ਛੋਟੇ ਛੋਟੇ ਇਨਸੀਜਨਸ ਦੇ ਨਾਲ ਸਕਰੂ ਡਾਲ ਦਿੱਤੇ ਜਾਂਦੇ ਹਨ।
ਜੀ। ਹੂੰ ਹੂੰ। ਅੱਛਾ।
ਹਾਂ, ਤਾਂ ਪੇਸ਼ੈਂਟ ਨਾਲ ਬਲੱਡ ਲਾਸ ਵੀ ਘੱਟ ਹੁੰਦਾ ਹੈ, ਪੇਸ਼ੈਂਟ ਨੂੰ ਪੇਨ ਦੀਆਂ ਮੈਡੀਸਿਨਸ ਦੀ ਬਹੁਤ ਘੱਟ ਲੋੜ ਪੈਂਦੀ ਹੈ ਔਰ ਦੋ ਤਿੰਨ ਦਿਨਾਂ 'ਚ ਪੇਸ਼ੈਂਟ ਡਿਸਚਾਰਜ ਵੀ ਹੋ ਜਾਂਦਾ ਹੈ।
ਹੂੰ, ਹੂੰ, ਹੂੰ ਇਹ ਸਰ, ਕਿਉਂਕਿ ਇਹ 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 ਵਾਲਾ ਜਿਹੜਾ ਟ੍ਰੀਟਮੈਂਟ ਹੈਗਾ ਜਾਂ ਇਹਦੇ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੈ, ਇਹ ਬਹੁਤ ਸੂਖਮ ਅ, ਇਹਦਾ ਟ੍ਰੀਟਮੈਂਟ ਹੈਗਾ, ਹੈ ਨਾ, ਕਿ ਤੁਸੀਂ ਜੇ ਤੁਹਾਡੀ ਬਾਂਹ ਟੁੱਟ ਗਈ, ਕੁਝ ਹੋ ਗਿਆ, ਪਲਸਤਰ ਲੱਗ ਗਿਆ, ਤੁਸੀਂ ਠੀਕ ਹੋ, ਚਲੋ ਕੋਈ ਗੱਲ ਨਹੀਂ।
ਤੋ ਇਹ
ਬਟ ਇਹਦਾ ਵਾਕਈ ਗੱਲ ਠੀਕ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਡਰ ਤਾਂ ਹੈ। ਉਸ ਡਰ ਨੂੰ ਕਿਵੇਂ ਦੂਰ ਕੀਤਾ ਜਾਵੇ ਕਿ ਜੇ ਤੁਹਾਡੀ ਰੀੜ੍ਹ ਦੀ ਹੱਡੀ ਦੀ ਕੋਈ ਪ੍ਰੋਬਲਮ ਆ ਗਈ ਤਾਂ ਉਹ ਕਿਊਰੇਬਲ ਹੈ, ਉਹ ਠੀਕ ਹੋ ਸਕਦੀ ਹੈ? ਨਹੀਂ ਤਾਂ ਆਮ ਲੋਕ ਕਹਿੰਦੇ ਕਿ ਉਹ ਕਦੇ ਠੀਕ ਹੋ ਹੀ ਨਹੀਂ ਸਕਦੀ। ਸੋ ਕਿਹੜੀ ਉਹ ਐਡਵਾਂਸ ਟੈਕਨੀਕ ਹੈਗੀ ਹੈ ਤੁਹਾਡੇ ਕੋਲ ਜਿਸ ਦੇ ਨਾਲ ਇਹ ਹੋ ਰਿਹਾ? ਕੀ ਤੁਹਾਡੇ ਕੋਲ ਵੀ ਰੋਬੋਟਿਕ ਸਿਸਟਮ ਦਾ ਕੁਝ ਹੈਗਾ ਇਹਦੇ ਵਿੱਚ?
ਇੱਕ ਦੇਖੋ, ਹਾਈ ਮੈਗਨੀਫਿਕੇਸ਼ਨ ਸਾਡੇ ਕੋਲ ਮਾਈਕਰੋਸਕੋਪ ਹੈ, ਜੋ ਕਿ ਅਸੀਂ ਬਿਲਕੁਲ ਬਾਰੀਕ ਤੋਂ ਬਾਰੀਕ ਨਸਾਂ ਨੂੰ ਵੀ ਦੇਖ ਸਕਦੇ ਹਾਂ ਔਰ ਉਹਦੇ ਨਾਲ ਫਿਰ ਇੰਜਰੀ ਦੇ ਚਾਂਸਸ ਕਾਫੀ ਘੱਟ ਜਾਂਦੇ ਆ।
ਅੱਛਾ। ਹੂੰ। ਹੂੰ ਹੂੰ
ਜੋ ਪੇਸ਼ੈਂਟ ਦਾ ਇੱਕ ਡਰ ਹੈ, ਉਹ ਅਗਰ ਉਹ ਵੀ ਪੱਚੀ ਸਾਲ ਪਹਿਲਾਂ ਠੀਕ ਸੀ, ਲੇਕਿਨ ਹੁਣ ਉਹ ਡਰ ਨਹੀਂ ਹੋਣਾ ਚਾਹੀਦਾ ਆਈਡੀਅਲੀ।
ਹਾਂ ਹੂੰ
ਤੇ ਮੈਂ ਇਹੀ ਕਹਿਣਾ ਚਾਹੂੰਗਾ ਆਪਣੇ ਪੇਸ਼ੈਂਟਸ ਨੂੰ ਜਾਂ ਦਰਸ਼ਕਾਂ ਨੂੰ ਕਿ ਡਰ ਨਿਕਾਲੋ, because ਅਗਰ ਰੀੜ੍ਹ ਦੀ ਹੱਡੀ ਅਗਰ ਤੁਸੀਂ ਬੈੱਡ ਤੇ ਪੈ ਗਏ, ਫਿਰ ਤੁਹਾਡੀ ਕੁਆਲਿਟੀ ਆਫ ਲਾਈਫ ਬਿਲਕੁਲ ਖਰਾਬ ਹੋ ਜਾਏਗੀ।
ਹੂੰ। ਹੂੰ, ਹੂੰ, ਹੂੰ ਅ, ਅਰੋੜਾ ਸਾਹਿਬ, ਇਹ ਦੱਸਿਓ ਕਿ ਅ, ਜਿੰਨੇ ਵੀ ਡਾਕਟਰ ਸਾਹਿਬ ਕੋਲ ਜਾਈਦਾ, ਪੋਸਚਰ ਦੀ ਗੱਲ ਤੁਸੀਂ ਸ਼ੁਰੂਆਤ ਦੇ ਵਿੱਚ ਕੀਤੀ ਹੈ, ਖਾਸ ਤੌਰ ਤੇ ਜਿਹੜਾ ਸਲੀਪਿੰਗ ਪੋਸਚਰ ਹੈ ਉਹ ਕਿਵੇਂ ਦੇ ਹੋਣੇ ਚਾਹੀਦੇ ਨੇ, ਕਿਵੇਂ ਦੇ ਨਹੀਂ ਹੋਣੇ ਚਾਹੀਦੇ? ਅਸੀਂ ਅੱਧੇ ਲੇਟੇ ਆ, ਅੱਧੇ ਖੜੇ ਆ, ਟੀਵੀ ਦੇਖ ਰਹੇ ਆ, ਕੁਝ ਕਰ ਰਹੇ ਆ, ਹਨਾ, ਤਾਂ ਉਹਦੇ ਬਾਰੇ ਵੀ ਥੋੜੀ ਜਿਹੀ ਸਾਨੂੰ ਜਾਣਕਾਰੀ ਜ਼ਰੂਰ ਦਿਓ।
ਜੀ ਸਰ। ਸਰ, ਮੇਰੇ ਜਿਹੜੇ ਗਾਈਡ ਸੀਗੇ, ਹੀ ਯੂਜ਼ ਟੂ ਸੇ, ਉਹ ਕਹਿੰਦੇ ਸੀਗੇ ਕਿ ਬੰਦੇ ਨੂੰ ਸਾਰੀ ਉਮਰ ਲੱਗ ਜਾਂਦੀ ਹੈ ਬੈੱਡ ਤੋਂ ਉੱਠਣ ਦਾ ਤਰੀਕਾ ਪਤਾ ਕਰਨ ਲਈ।
ਹੂੰ। ਹੂੰ। ਕੀ ਬਾਤ।
ਬੇਸਿਕਲੀ ਆਪਾਂ ਸਿੱਧਾ ਉੱਠਣ ਦੀ ਕੋਸ਼ਿਸ਼ ਕਰਦੇ ਹਾਂ, ਜਿਹਦੇ ਨਾਲ ਸਾਡੀ ਸਪਾਈਨ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ ਹੈਗਾ, ਡਿਸਕ ਬਲਜ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਹੈਗੇ। ਤੇ ਹਮੇਸ਼ਾ ਕਰਵਟ ਲੈ ਕੇ ਪੈਰ ਬੈੱਡ ਤੋਂ ਨੀਚੇ ਕਰਕੇ ਤੇ ਆਪਣੇ ਆਪੋਜ਼ਿਟ ਹੈਂਡ ਨਾਲ ਬੈੱਡ ਨੂੰ ਪੁਸ਼ ਕਰਕੇ ਹੀ ਉੱਠਣਾ ਚਾਹੀਦਾ ਹੈ।
ਹੂੰ ਫਿਰ ਉੱਠੋ, ਹੂੰ ਇੱਕ ਵਾਰ ਦੁਬਾਰਾ ਦੱਸਿਓ, ਬੜੀ ਇੰਟਰਸਟਿੰਗ ਗੱਲ ਤੁਸੀਂ ਦੱਸ ਰਹੇ।
ਉਹ ਰਾਈਟ ਪੋਸਚਰ ਹੈਗਾ।
ਕਿਵੇਂ ਉੱਠੇ, ਕਿਵੇਂ ਜਿਵੇਂ ਸਵੇਰੇ ਪਈ ਹੈ, ਸਵੇਰੇ ਉੱਠਣਾ ਤੁਸੀਂ ਆਮ ਤੌਰ ਤੇ ਲੋਕ ਰੀੜ੍ਹ ਦੀ ਹੱਡੀ ਦੇ ਨਾਲ ਉੱਠਦੇ ਨੇ, ਉਵੇਂ ਨਹੀਂ ਉੱਠਣਾ ਚਾਹੀਦਾ।
ਜੀ। ਨਹੀਂ, ਬਿਲਕੁਲ ਨਹੀਂ।
ਕਿਵੇਂ ਉੱਠਣਾ ਚਾਹੀਦਾ?
ਆਪਾਂ ਨੂੰ ਇੱਕ ਸਾਈਡ ਤੋਂ ਪਾਸਾ ਲੈ ਕੇ ਆਪਣੇ ਪੈਰ ਜਿਹੜੇ ਹੈਗੇ ਬੈੱਡ ਤੋਂ ਨੀਚੇ ਲਟਕਾ ਕੇ ਤੇ ਆਪਣਾ ਆਪੋਜ਼ਿਟ ਜਿਹੜਾ ਹੈਂਡ ਹੈਗਾ ਉਹਦੇ ਨਾਲ ਬੈੱਡ ਨੂੰ ਪੁਸ਼ ਕਰਕੇ ਉੱਠਣਾ ਚਾਹੀਦਾ।
ਹੂੰ
That is the right posture. ਉਹਦੇ ਨਾਲ ਡਿਸਕ ਬਲਜ ਦੇ ਚਾਂਸਸ ਘਟ ਜਾਂਦੇ ਹੈਗੇ। ਜੇ ਆਪਾਂ ਸਿੱਧਾ ਉੱਠੀਏ ਤੇ ਚਾਂਸਸ ਬਹੁਤ ਜ਼ਿਆਦਾ ਹਾਈ ਹੁੰਦੇ ਹੈਗੇ।
ਇੱਕ ਹੋਰ ਵੀ ਗੱਲ ਮੈਂ ਦੇਖੀ ਹੈ ਸਪੈਸ਼ਲੀ ਫੀਮੇਲਸ ਦੇ ਵਿੱਚ ਕਿ ਉਹ ਝੁੱਕ ਕੇ ਜਦੋਂ ਕੋਈ ਕੰਮ ਕਰਦੀਆਂ ਤਾਂ ਉਹਨਾਂ ਦੇ ਪਿੱਠ ਤੇ ਬਹੁਤ ਦਰਦ ਹੁੰਦੀ ਹੈ ਉੱਥੇ। ਉਹ ਕਿਉਂ ਹੁੰਦੀ ਹੈ? ਇੱਕ ਏਜ ਦੇ ਵਿੱਚ ਆ ਕੇ ਉਹ ਬਹੁਤ ਖਤਰਨਾਕ ਹਿੱਸਾ ਬਣ ਜਾਂਦਾ ਉਹਨਾਂ ਦੀ ਲਾਈਫ ਦਾ ਕਿ ਉਹ ਬਾਮ ਲਾਏ ਬਿਨਾਂ ਜਾਂ ਤੇਲ ਦੀ ਕੋਈ ਮਾਲਿਸ਼ ਕੀਤੇ ਬਿਨਾਂ ਸਰਦਾ ਹੀ ਨਹੀਂ ਉਹਨਾਂ ਦਾ।
Because ਜਿਹੜੀਆਂ ਫੀਮੇਲਸ ਹੈਗੀਆਂ, ਕੁਝ ਹਾਰਮੋਨਸ ਉਹਨਾਂ ਦੇ ਵਿੱਚ ਡੈਫੀਸ਼ੀਐਂਟ ਹੋ ਜਾਂਦੇ ਹੈਗੇ ਆਫਟਰ ਸਰਟਨ ਏਜ, ਜਿਹਨੂੰ ਆਪਾਂ ਮੈਨੋਪੌਜ਼ ਕਹਿੰਦੇ ਹੈਗੇ ਆ।
ਜੀ।
ਉਹਦੇ ਕਾਰਨ ਬੋਨ ਵੀਕ ਹੋ ਜਾਂਦੀ ਹੈਗੀ ਹੈ ਤੇ ਬੋਨ ਦੇ ਨਾਲ ਨਾਲ ਜਿਹੜੇ ਲਿਗਾਮੈਂਟ ਹੈ ਤੇ ਜੁਆਇੰਟਸ ਹੈਗੇ ਆ ਜਿਹੜੇ ਸਪਾਈਨ ਦੇ ਵਿੱਚ ਹੁੰਦੇ ਹੈਗੇ, ਜਿਹਨਾਂ ਨੂੰ ਆਪਾਂ ਫੇਸਟ ਜੁਆਇੰਟ ਕਹਿੰਦੇ ਆ, ਉਹਨਾਂ ਤੇ ਪ੍ਰੈਸ਼ਰ ਵੱਧ ਜਾਂਦਾ ਹੈਗਾ, ਜਿਹਦੇ ਕਰਕੇ ਫੇਸੇਟਲ ਹਾਈਪਰਟ੍ਰੋਫੀ ਜਿਹਨੂੰ ਕਹਿੰਦੇ ਆ ਆਪਾਂ, ਜੁਆਇੰਟ ਸਾਰੇ ਜਿਵੇਂ ਨੀ ਜੁਆਇੰਟ ਹੈਗਾ ਉਦਾਂ ਹੀ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਹੈਗੇ।
ਹੂੰ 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 ਹੂੰ
ਤੇ ਦੂਜਾ ਜਿਹੜਾ ਆਪਣਾ ਬਾਰ-ਬਾਰ ਅੱਗੇ ਝੁਕਣਾ ਤੇ ਵਜਨ ਚੱਕਣਾ, ਉਹਦੇ ਨਾਲ ਆਪਾਂ ਜੇ ਆਪਾਂ ਰਾਈਟ ਪੋਸਚਰ ਨਾ ਰੱਖੀਏ ਤੇ ਉਹਦੇ ਨਾਲ ਪ੍ਰੈਸ਼ਰ ਵੱਧਦਾ ਹੈਗਾ ਸਪਾਈਨ ਦੇ ਵਿੱਚ, ਤੇ ਉਹਦੇ ਕਰਕੇ ਡਿਸਕ ਬਲਜ ਦੇ ਚਾਂਸਸ, ਡੀਜਨਰੇਸ਼ਨ ਦੇ ਚਾਂਸਸ ਸਪਾਈਨ ਵਿੱਚ ਵੱਧਦੇ ਹੈਗੇ, ਜਿਹਦੇ ਕਰਕੇ।
ਹੂੰ ਔਰ ਇਹ ਫੈਮਿਲੀ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ, ਖਾਲੀ ਫੀਮੇਲ ਦੀ ਜ਼ਿੰਮੇਵਾਰੀ ਨਹੀਂ ਹੈ। ਜਿਹਦੇ ਉਹ ਤੁਹਾਡੇ ਘਰ ਦੀ ਬੈਕਬੋਨ ਹੈ ਤੇ ਉਹਦੀ ਬੈਕਬੋਨ ਦਾ ਧਿਆਨ ਤੁਹਾਨੂੰ ਜ਼ਰੂਰ ਰੱਖਣਾ ਚਾਹੀਦਾ। ਡਾਕਟਰ ਸੁਮੀਤ, ਸੋਸ਼ਲ ਮੀਡੀਆ ਤੇ ਅਸੀਂ ਬੜੀ ਚਰਚਾ ਸੁਣਦੇ ਆ ਨਾ ਕਿ ਇਹ ਐਸੈਂਸ਼ੀਅਲ ਆਇਲ ਹੈ ਜੀ, ਤੁਸੀਂ ਲਾਓ, ਜਿਹੜੀ ਮਰਜ਼ੀ ਬਿਮਾਰੀ ਹੈ ਤੁਹਾਡੀ ਠੀਕ ਹੋ ਜਾਏਗੀ, ਤੁਸੀਂ ਇਹ ਕਰੀਮ ਲਗਾਓ ਇਹ ਠੀਕ ਹੋ ਜਾਏਗੀ, ਇਹ ਇਹ ਵਾਲੇ ਪਤਾਵੇਂ ਆਪਣੇ ਬੂਟਾਂ 'ਚ ਪਾ ਲਓ, ਸਾਰੀ ਉਮਰ ਤੁਸੀਂ ਕੁਝ ਨਹੀਂ ਹੋਏਗਾ ਤੁਹਾਨੂੰ। ਇਹ ਇਹਨਾਂ ਦਾ ਕੋਈ ਹੈ ਸਾਇੰਟੀਫਿਕ ਕੋਈ ਮੈਥਡ ਹੈ ਜਾਂ ਕੁਝ ਹੈ?
ਟੈਂਪਰੇਰੀ, ਇਹਦਾ ਸਿਰਫ ਟੈਂਪਰੇਰੀ ਰਿਲੀਫ ਹੁੰਦਾ ਹੈ। ਤੁਹਾਨੂੰ ਮੈਂ ਇੱਕ ਲੇਮੈਨ ਵਾਲੀ ਲੈਂਗੁਏਜ ਦੇਣਾ, ਅਗਰ ਕੋਈ ਵੁੱਡ ਹੈ, ਮਤਲਬ ਲੱਕੜੀ ਹੈ, ਉਹਨੂੰ ਸਿਉਂਕ ਲੱਗ ਜੇ, ਤੁਸੀਂ ਅੰਦਰੋਂ ਉਹ ਠੀਕ ਨਹੀਂ ਕੀਤਾ, ਉੱਪਰ ਪੇਂਟ ਕਰੀ ਜਾਓ, ਅੰਦਰੋਂ ਤੇ ਸਾਰਾ ਖੋਖਲਾ ਹੁੰਦਾ ਰਹੇਗਾ।
ਹਾਂ, ਉੱਪਰੋਂ ਨਜ਼ਰ ਆਏਗਾ ਠੀਕ ਹੈ, ਪਰ ਅੰਦਰੋਂ ਖੋਖਲਾ ਹੋ ਜਾਏਗਾ। ਕਿਉਂਕਿ ਇਦਾਂ ਦੇ ਨਾ ਕੇਸ ਸਟੱਡੀਜ਼ ਆਏ, ਮੈਂ ਆਪਣੇ ਦਰਸ਼ਕਾਂ ਨਾਲ ਵੀ ਸਾਂਝੀ ਕਰਨਾ ਚਾਹਨਾ। ਉਹਨਾਂ ਦੇ ਬੈਕਬੋਨ ਤੇ ਕੁਝ ਪ੍ਰੋਬਲਮ ਆ ਗਈ ਸੀ ਤੇ ਡਾਕਟਰ ਨੇ ਕਿਹਾ ਸੀਗਾ ਕਿ ਸਰਜਰੀ ਕਰਨੀ ਪਏਗੀ, ਪਰ ਉਹਨਾਂ ਨੇ ਇਦਾਂ ਹੀ ਸੋਸ਼ਲ ਮੀਡੀਆ ਤੇ ਚਲਦੀ ਹੋਈ ਇੱਕ ਐਡ ਦੇਖ ਲਈ ਸੀ ਕਿ ਇਹ ਆਇਲ ਹੈ ਜੀ, ਇਹ ਦਿਨ ਦੇ ਵਿੱਚ ਤਿੰਨ ਵਾਰ ਲਾਓ ਤੁਹਾਡਾ ਠੀਕ ਹੋ ਜਾਏਗਾ। ਉਹ ਇੱਕ ਮਹੀਨਾ ਉਸ ਆਇਲ ਦੀ ਮਾਲਿਸ਼ ਕਰਦੇ ਰਹੇ, ਪਰ ਇਨ ਦੀ ਐਂਡ ਉਹਨਾਂ ਦੀ ਹਾਲਤ ਇਹ ਹੋ ਗਈ ਕਿ ਉਹਨਾਂ ਨੂੰ ਚੁੱਕ ਕੇ ਹਸਪੀਟਲ ਲੈ ਕੇ ਜਾਣਾ ਪਿਆ। ਇਹ ਹਾਲਾਤ ਸੀਗੇ। ਆਮ ਤੌਰ ਤੇ ਅਸੀਂ ਵੀ ਦੇਖਿਆ ਵੀ ਹੈ ਸਰ ਕਿ ਥੋੜੇ ਇਹ ਠੰਡੇ ਤੇਲ ਹੈ, ਇਹਦੇ ਨਾਲ ਬਿਲਕੁਲ ਠੀਕ ਹੋ ਜਾਂਦਾ। ਉਹ ਬਸ ਇੱਕ ਟਾਈਮ ਪਾਸ ਤਰੀਕਾ ਹੈ ਕਿ ਤੁਹਾਡਾ ਪੇਨ ਰਿਲੀਵਰ ਹੈ ਇੱਕ ਤਰ੍ਹਾਂ ਦਾ।
ਤਿੰਨ ਚਾਰ ਦਿਨ ਦਾ ਆਰਾਮ ਮਿਲੇਗਾ, ਉਸ ਤੋਂ ਬਾਅਦ
ਹੂੰ ਪਰ ਪਰ ਜਾਣਾ ਤੁਹਾਨੂੰ ਹਸਪੀਟਲ ਪਏਗੀ।
ਹਸਪੀਟਲ ਇੱਕ ਵਾਰੀ ਜਾਣਾ ਚਾਹੀਦਾ।
ਹੂੰ
ਕਾਜ਼ ਦੇਖੀ ਕਿਉਂ ਹੋ ਰਿਹਾ ਹੈ, ਕਿਆ ਤੁਹਾਡੇ ਪੈਰਾਸਪਾਈਨਲ ਮਸਲਸ ਵੀਕ ਹੈ, ਕਿਆ ਤੁਹਾਡਾ ਡਿਸਕ ਬਾਹਰ ਆਇਆ ਹੋਇਆ ਹੈ? Because ਪੇਨ ਇੱਕ ਤਰ੍ਹਾਂ ਦਾ ਨੇਚਰ ਨੇ ਸਾਨੂੰ ਇੱਕ ਇੰਡੀਕੇਟਰ ਦਿੱਤਾ ਕਿ there is something wrong wrong in the body.
ਹੂੰ
ਜੇ ਸਿਰ ਦਰਦ ਹੋ ਰਿਹਾ, ਕੁਝ ਰੋਂਗ ਹੈ। ਜੇ ਤੁਹਾਡਾ ਪੇਟ ਦਰਦ ਹੋ ਰਿਹਾ, ਪੇਟ 'ਚ ਕੁਝ ਮਤਲਬ ਇੱਕ ਤਰ੍ਹਾਂ ਇੰਡੀਕੇਟਰ ਹੈ, ਇਹ ਬਿਮਾਰੀ ਨਹੀਂ ਹੈ।
ਕੁਝ ਗਲਤ ਹੈ। ਹੂੰ।
ਬਿਮਾਰੀ ਤਾਂ ਅਸੀਂ ਲੱਭਣੀ ਹੈ ਕਿ ਕਿਉਂ ਹੋ ਰਿਹਾ ਹੈ।
ਹੂੰ
ਅਗਰ ਦਰਦ ਹੋ ਰਿਹਾ ਕਮਰ 'ਚ, ਉਹਦਾ ਕਾਜ਼ ਲੱਭੀਏ। ਹੋ ਸਕਦਾ ਕੁਝ ਨਾ ਹੋਵੇ, ਮਸਲ ਸਪੈਜ਼ਮ ਹੀ ਹੋਏ, ਪਰ ਇੱਕ ਵਾਰੀ ਸਲਾਹ ਲੈ ਲੈਣੀ ਚਾਹੀਦੀ ਹੈ।
ਹੂੰ ਹੂੰ।
ਬੇਸਿਕ ਟੈਸਟ ਹੁੰਦੇ, ਉਹਨਾਂ ਆਈਡੀਆ ਹੋ ਜਾਂਦਾ।
ਬਿਲਕੁਲ
because ਅਗਰ ਉਹੀ ਲੇਟ, ਬੈਟਰ ਲੇਟ then, ਫਾਇਦਾ ਨਹੀਂ ਹੈ ਅਗਰ ਤੁਸੀਂ ਅਗਰ ਤੁਹਾਡੇ ਪੈਰ ਪੈਰਾਲਾਈਜ਼ ਹੋ ਜਾਣ, ਯੂਰਿਨ ਰੁਕ ਜਾਏ, ਉਸ ਤੋਂ ਬਾਅਦ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਉਸ ਤੋਂ ਬਾਅਦ ਕਿਸੇ ਦਾ।
ਹਾਂ, ਬਿਲਕੁਲ ਠੀਕ। ਫਾਇਦੇ ਨਹੀਂ, ਹਾਂ। ਹੂੰ। ਡਾਕਟਰ ਸਾਹਿਬ, ਅ, ਜਿਵੇਂ ਇਹਨਾਂ ਨੇ ਉੱਠਣ ਦੀ ਅ, ਦੱਸੀ ਹੈ ਗੱਲ, ਆਮ ਐਕਸਰਸਾਈਜ਼ ਵੀ ਤੁਸੀਂ ਦੱਸਦੇ ਹੀ ਹੋਵੋਗੇ ਨਾ ਜਿਹੜਾ ਪੇਸ਼ੈਂਟ ਆਂਦਾ ਹੋਏਗਾ ਵੀ ਕੀ ਐਕਸਰਸਾਈਜ਼, ਬੈਸਟ ਐਕਸਰਸਾਈਜ਼ ਕੀ ਹੈ ਆਮ ਅ, ਲੋਕਾਂ ਨੂੰ ਜਿਹੜੇ ਪੇਸ਼ੈਂਟ ਨਹੀਂ ਨੇ?
ਸਰ, ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਆਪਣੇ ਕੋਰ ਮਸਲਸ ਨੂੰ ਸਟਰੋਂਗ ਕਰਨਾ ਚਾਹੀਦਾ।
ਜਿਵੇਂ?
ਕੋਰ ਮਸਲਸ ਦੇ ਵਿੱਚ ਅ, ਜੋ ਪਲੈਂਕਸ ਪਲੈਂਕਸ ਲਗਾਣੇ, ਆਪਣੇ ਪੈਰਾਸਪਾਈਨਲ ਮਸਲਸ ਜੋ ਹੈ ਸਾਰੇ, ਉਹ ਸਟਰੋਂਗ ਹੋਣੇ, ਸਟਰੈਂਥਨਿੰਗ ਬਹੁਤ ਜ਼ਰੂਰੀ ਹੈ।
ਹੂੰ ਹੂੰ, ਹੂੰ। ਹੂੰ ਹੂੰ
Planks are the best for that. ਬਾਕੀ ਕਈ ਵਾਰੀ ਬੰਦੇ, ਅੱਜ ਕੱਲ੍ਹ ਟ੍ਰੈਂਡ ਦੇਖਿਆ ਹੋਣਾ ਜੀ, ਦਸ ਹਜ਼ਾਰ ਸਟੈਪਸ ਕਰ ਲਓ, ਉਹ that is not enough.
ਹਾਂ ਹਾਂ। ਅੱਛਾ
ਦਸ ਹਜ਼ਾਰ ਸਟੈਪ ਠੀਕ ਹੈ, ਇੱਕ ਵਨ ਹੈ, ਪਰ ਅਲੋਂਗ ਵਿਦ ਆਪਣੇ ਕੋਰ ਮਸਲਸ ਨੂੰ ਵੀ ਸਟਰੋਂਗ ਕਰਨਾ ਚਾਹੀਦਾ।
ਹੂੰ, ਹੂੰ। ਹੂੰ
ਸਵਿਮਿੰਗ ਅਗਰ ਤੁਸੀਂ ਅਪਰੋਚ ਕਰ ਸਕਦੇ ਹੋ ਤਾਂ ਬੈਸਟ ਹੈ। ਸਵਿਮਿੰਗ ਹੋ ਗਿਆ, ਰਨਿੰਗ ਹੋ ਗਿਆ, ਜੋਗਿੰਗ ਹੋ ਗਿਆ, ਕੋਰ ਮਸਲ ਸਟਰੋਂਗ ਕਰਨੇ, ਆਪਣੀ ਡਾਈਟ ਨੂੰ ਠੀਕ ਰੱਖੋ, ਐਪਰੋਪ੍ਰੀਏਟ ਸਨਲਾਈਟ ਦਾ ਐਕਸਪੋਜ਼ਰ ਲਓ।
ਹੂੰ ਹੂੰ। ਹੂੰ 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 ਕੋਈ ਪਾਰਟਿਕੂਲਰ ਏਜ ਗਰੁੱਪ ਜਾਂ ਪਾਰਟਿਕੂਲਰ ਏਰੀਆਜ਼ ਤੋਂ ਵੀ ਤੁਹਾਡੇ ਕੋਲ ਪੇਸ਼ੈਂਟਸ ਆਉਂਦੇ ਨੇ?
That is.
ਕੋਈ ਸਟੱਡੀ ਤੁਹਾਡੇ ਕੋਲ ਆਈ ਹੋਵੇ ਕਿ ਯਾਰ ਇਹ ਏਜ ਵਾਲੇ ਪਹਿਲਾਂ ਤਾਂ ਆਉਂਦੇ ਨਹੀਂ ਸੀ, ਹੁਣ ਕਿਵੇਂ ਆਉਣ ਲੱਗ ਗਏ, ਜਾਂ ਕੁਝ ਇਦਾਂ ਦਾ ਮਹਿਸੂਸ ਕੀਤਾ ਤੁਸੀਂ?
ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਉਹਦੇ ਚ ਟੀਨੇਜਰਸ ਵੀ ਆਣੇ ਸ਼ੁਰੂ ਹੋ ਗਏ ਆ, ਜੋ ਜਿਮ ਗੋਇੰਗ ਹੈ ਉਹ ਵੀ ਆਣੇ ਸ਼ੁਰੂ ਹੋ ਗਏ ਕਾਫੀ, because ਇੱਕ ਰੇਸ ਲੱਗੀ ਹੈ, ਜਿਮ ਜਾ ਰਹੇ ਆ, ਉਹ ਪਹਿਲਾਂ ਹੀ ਉਹ ਸੌ ਕੇਜੀ ਦਾ ਉਹ ਡੈਡ ਲਿਫਟ ਲਗਾਉਣਾ ਚਾਹੁੰਦੇ ਆ।
ਹੂੰ ਹੂੰ ਹਾਂ ਹੂੰ
ਉਹ ਥੋੜਾ ਜਿਹਾ ਅਵੋਇਡ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਆਪਣੇ, ਅਗਰ ਕੋਈ ਜਿਮ ਵਾਲਿਆਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਅਗਰ ਤੁਸੀਂ ਸਟਾਰਟ ਕਰ ਰਹੇ ਹੋ, ਸਭ ਤੋਂ ਪਹਿਲਾਂ ਆਪਣੇ ਕੋਰ ਮਸਲਸ ਨੂੰ ਸਟਰੋਂਗ ਕਰੋ, ਆਪਣੇ ਪੈਰਾਸਪਾਈਨਲ ਮਸਲਸ ਨੂੰ ਸਟਰੋਂਗ ਕਰੋ, ਆਪਣੇ ਹੈਮਸਟ੍ਰਿੰਗ ਸਟਰੋਂਗ ਕਰੋ, ਫਿਰ ਤੁਸੀਂ ਆਪਣਾ ਮਤਲਬ ਟੇਕ ਅ ਬੇਬੀ ਸਟੈਪਸ।
ਹੂੰ। ਹੂੰ ਹੂੰ ਯੈਸ ਹੂੰ ਹੂੰ
ਪੰਦਰਾਂ ਕਿਲੋ, ਵੀਹ ਕਿਲੋ, ਪੱਚੀ ਕਿਲੋ, ਤੁਸੀਂ ਸਿੱਧਾ ਹੀ ਜਾ ਕੇ ਅਗਰ ਸੌ ਕੇਜੀ ਚੱਕੋਗੇ ਤੇ ਫਿਰ ਤੁਹਾਡੀ ਸਪਾਈਨ ਦਾ ਐਸੀ ਤੈਸੀ।
ਹੂੰ। ਬਿਲਕੁਲ ਠੀਕ ਹੈ। ਡਾਕਟਰ ਅਰੋੜਾ, ਮੈਂ ਇਹ ਸਵਾਲ ਤੁਹਾਡੇ ਕੋਲ ਵੀ ਸ਼ਿਫਟ ਕਰਦਾ।
ਹਾਂ, ਬਿਲਕੁਲ।
ਮੈਂ ਥੋੜੀ ਦੇਰ ਪਹਿਲਾਂ ਹੀ ਇੱਕ ਇੰਟਰਵਿਊ ਕਰਕੇ ਹਟਿਆ ਇੱਕ ਜਿਮ ਪਰਸਨ ਦੇ ਨਾਲ, ਉਹ ਬਹੁਤ ਵੱਡੇ ਇੱਕ ਸਟਾਰ ਦੇ ਅ, ਹੈਗੇ ਨੇ ਜਿਮ ਟ੍ਰੇਨਰ। ਉਹਨਾਂ ਨੇ ਵੀ ਸੇਮ ਇਹ ਗੱਲ ਕੀਤੀ ਹੈ ਕਿ ਇੱਕ ਹੋੜ ਹੈ ਨੌਜਵਾਨ ਬੱਚਿਆਂ ਦੇ ਵਿੱਚ ਕਿ ਛੇ ਮਹੀਨੇ ਦੇ ਵਿੱਚ, ਛੇ- ਸਾਲ ਦੇ ਵਿੱਚ ਇਹ ਸਭ ਕੁਝ ਹੋ ਜਾਏ। ਜਿਹੜੇ ਬੱਚੇ ਜਿਮਿੰਗ ਕਰਦੇ ਨੇ ਜਾਂ ਉਹਨਾਂ ਦੇ ਪੇਰੈਂਟਸ, ਉਹਨਾਂ ਲਈ ਕੀ ਤੁਸੀਂ ਅ, ਸਲਾਹ ਦੇਣਾ ਚਾਹੋਗੇ, ਕੀ ਐਡਵਾਈਸ ਕਰਨਾ ਚਾਹੋਗੇ ਉਹਨਾਂ ਨੂੰ?
ਸਰ, ਮੈਂ ਪਰਸਨਲੀ ਵੀ ਐਕਸਰਸਾਈਜ਼ ਦਾ ਸ਼ੌਕੀਨ ਹੈਗਾ ਆ ਤੇ ਮੈਂ ਦੇਖਿਆ ਹੈਗਾ ਹੈ ਕਿ ਇੱਕ ਤਾਂ ਜਿਮ ਵਿੱਚ ਕੰਪੀਟੀਸ਼ਨ ਨਹੀਂ ਕਰਨਾ ਚਾਹੀਦਾ ਕਿ ਉਹਨੇ ਕਿੰਨਾ ਕੀਤਾ ਤੇ ਮੈਂ ਕਿੰਨਾ ਕੀਤਾ ਹੈਗਾ।
ਹੂੰ। ਹੂੰ। ਹੂੰ ਹੂੰ। ਹੂੰ
ਦੂਜੀ ਗੱਲ, ਟ੍ਰੇਨਰ ਦੀ ਹੈਲਪ ਜ਼ਰੂਰ ਲੈਣੀ ਚਾਹੀਦੀ ਹੈਗੀ ਹੈ, because ਆਪਾਂ ਨੂੰ ਉਨਾ ਨੌਲੇਜ ਨਹੀਂ ਹੁੰਦਾ ਹੈਗਾ ਕਿਸੇ ਵੀ ਫੀਲਡ ਦਾ ਜਦ ਆਪਾਂ ਐਂਟਰ ਕਰਦੇ ਹੈਗੇ ਹਾਂ, ਤੇ ਉਸ ਦੇ ਦੌਰਾਨ ਹੀ ਸਾਨੂੰ ਅ, ਗਲਤੀਆਂ ਦਾ ਜਿਹੜਾ ਹੁੰਦਾ ਹੈਗਾ ਭੁ- ਭੁਗਤਾਨ ਦੇਣਾ ਪੈਂਦਾ ਹੈ, ਇਨ ਇਨ ਮੀਨਸ ਕਿ ਸ- ਅ, ਕੋਈ ਕਿਸੇ ਦਾ ਸ਼ੋਲਡਰ ਪ੍ਰੋਬਲਮ ਆ ਗਿਆ, ਕਿਸੇ ਦਾ ਸਪਾਈਨ ਪ੍ਰੋਬਲਮ ਆ ਗਿਆ, ਤੇ ਉਹ ਆਪਾਂ ਨੂੰ ਗਾਈਡੈਂਸ ਹੀ ਕਰਨਾ ਚਾਹੀਦਾ ਹੈ।
ਹੂੰ। ਬਿਲਕੁਲ। ਹੂੰ। ਹੂੰ ਹੂੰ। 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 ਯੈਸ
ਤੇ ਤੀਜਾ, ਹੌਲੀ ਹੌਲੀ, ਜਿਵੇਂ ਸਰ ਨੇ ਕਿਹਾ ਕਿ ਬੇਬੀ ਸਟੈਪਸ ਹੀ ਲੈਣੇ ਚਾਹੀਦੇ ਹੈਗੇ ਆ।
ਹੂੰ
ਤੇ ਚੌਥਾ, ਆਪਾਂ ਨੂੰ ਨਿਊਟ੍ਰੀਸ਼ਨ ਦਾ ਧਿਆਨ ਨਾਲ ਦੀ ਨਾਲ ਜ਼ਰੂਰ ਰੱਖਣਾ ਚਾਹੀਦਾ ਹੈ।
ਹੂੰ। ਹੂੰ ਆਹੋ, ਨਿਊਟ੍ਰੀਸ਼ਨ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਘੱਟੋ ਘੱਟ ਉਹਨਾਂ ਲਈ ਤੇ ਜਿਹੜੇ ਜਿਮ ਜਾਂਦੇ ਆ। ਇੱਕ ਡਾਕਟਰ ਸਾਹਿਬ, ਬੜਾ ਇੱਕ ਅਹਿਮ ਸਵਾਲ ਹੈਗਾ, ਮੇਰੇ ਦਿਮਾਗ ਚੋਂ ਸਕਿਪ ਨਾ ਹੋ ਜੇ।
ਖਾਸ ਤੌਰ ਤੇ ਜਿਹੜੇ ਲੋਕ ਕਈ ਵਾਰੀ ਟ੍ਰੀਟਮੈਂਟ ਕਰਾਉਣ ਦੇ ਲਈ ਇਸ ਗੱਲੋਂ ਵੀ ਥੋੜਾ ਜਿਹਾ ਕੰਨੀ ਕਤਰਾ ਜਾਂਦੇ ਆ ਕਿ ਸਪਾਈਨ ਦੇ ਨਾਲ ਜੁੜਿਆ ਹੋਇਆ ਕੋਈ ਵੀ ਸਰਜਰੀ ਹੈ, ਉਹ ਬਹੁਤ ਖਰਚੀਲੀ ਹੈ, ਅਫੋਰਡੇਬਲ ਨਹੀਂ ਹੈ, ਬਹੁਤ ਕੋਸਟਲੀ ਹੈ। ਨਾ ਸਿਰਫ ਸਰਜਰੀ ਬਲਕਿ ਆਫਟਰ ਸਰਜਰੀ ਵੀ ਜਿਹੜੇ ਰੈਕਮੈਂਡੇਸ਼ਨਸ ਦਿੱਤੀਆਂ ਜਾਂਦੀਆਂ ਨੇ, ਉਹ ਬੜੀਆਂ ਕੋਸਟਲੀ ਨੇ। ਉਹਦੇ ਬਾਰੇ ਥੋੜਾ ਜਿਹਾ ਜ਼ਰੂਰ ਦੱਸੋ।
ਅਹ ਇੱਕ ਮਿਥ ਹੀ ਹੈ, ਜੋ ਨਾਰਮਲ ਸਰਜਰੀਜ਼ ਦੇ ਰੇਟ ਹੁੰਦੇ ਆ, ਉਸੇ ਤਰ੍ਹਾਂ ਦਾ ਇਹ ਇਹਦਾ ਕਾਸਟ ਹੁੰਦਾ ਹੈ।
ਹੂੰ ਹੂੰ ਇਹ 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 ਅ, ਗੱਲ ਦੇ ਵਿੱਚ ਕੋਈ ਸੱਚਾਈ ਹੈਗੀ ਹੈ ਕਿ ਜੇ ਇੱਕ ਵਾਰ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਸਰਜਰੀ ਹੋਗੀ ਤਾਂ ਛੇ ਮਹੀਨੇ, ਸਾਲ ਤੁਸੀਂ ਬੈੱਡ ਤੋਂ ਉੱਠਣਾ ਨਹੀਂ?
ਇਹ ਐਸਾ ਕੁਝ ਨਹੀਂ ਹੈ ਜੋ ਮਿਥ ਹੀ ਹੈ ਸਰ ਇਹ। ਨਹੀਂ ਨਹੀਂ ਬਿਲਕੁਲ ਨਹੀਂ। ਤਾਂ ਹੀ ਆਪਾਂ ਗੱਲ ਕਰ ਰਹੇ ਸੀ ਨਾ endoscopic minimal invasive spine surgeries.
ਹਾਂ।
ਉਹ ਪੇਸ਼ੈਂਟ ਨੂੰ ਸੈਕੰਡ ਥਰਡ ਡੇ ਆਪਾਂ ਚਲਾ ਦੇਈਦਾ ਹੈ।
ਹਾਂ
ਪਰ ਠੀਕ ਹੈ, ਇੱਕ ਪ੍ਰੋਸੈਸ ਹੈ।
ਹੂੰ
ਪੇਸ਼ੈਂਟ ਤਾਂ ਚੱਲ ਲਿਆ, ਲੇਕਿਨ ਬਿਲਕੁਲ ਨਾਰਮਲ ਹੋਣ ਚ ਉਹਨੂੰ ਰੀਹੈਬਿਲਿਟੇਸ਼ਨ ਦੀ ਲੋੜ ਪੈਂਦੀ ਹੈ, ਫੈਮਿਲੀ ਸਪੋਰਟ ਦੀ ਲੋੜ ਪੈਂਦੀ ਹੈ।
ਹੂੰ। ਹੂੰ
ਤੋ ਟੂ ਥ੍ਰੀ ਮੰਥਸ ਲੱਗ ਜਾਂਦੇ ਆ, ਪਰ ਬੈੱਡ ਰਿਡਨ ਨਹੀਂ ਹੁੰਦਾ ਪੇਸ਼ੈਂਟ।
ਹੂੰ। ਨਹੀਂ ਹੁੰਦਾ।
ਹੀ can walk, ਹਾਂ, ਚੱਲ ਸਕਦਾ ਹੈ, ਆਪਣਾ ਨਾਰਮਲ ਰੂਟੀਨ ਕਰ ਸਕਦਾ ਹੈ।
ਹੂੰ ਹੂੰ
ਪਰ ਬਿਲਕੁਲ ਨਾਰਮਲ ਹੋਣ ਚ ਟੂ ਟੂ ਥ੍ਰੀ ਮੰਥਸ ਲੱਗ ਜਾਂਦੇ।
ਲੱਗ ਜਾਂਦੇ।
ਹਾਂ, ਮਸਲਸ ਨੂੰ ਸਟਰੋਂਗ ਸਟਰੋਂਗ ਕਰਨਾ, ਸਟਰੈਂਥਨ ਕਰਨਾ।
ਤੁਹਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਆ, ਕਿਵੇਂ ਤੁਸੀਂ ਫੀਡਬੈਕ ਕਿਵੇਂ ਲੈਂਦੇ ਹੋ ਉਹਨਾਂ ਦੀ, ਕਿਵੇਂ ਦੇਖਦੇ ਹੋ? ਕਿਉਂਕਿ ਕੋਈ ਵੀ ਹੁਣ ਮੈਂ ਸ਼ੋਅ ਕਰ ਰਿਹਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਅਸੀਂ ਇੰਤਜ਼ਾਰ ਕਰਦੇ ਹਾਂ ਕਿ ਟੀਆਰਪੀ ਆਵੇ, ਸਾਡਾ ਸ਼ੋਅ ਕਿੱਦਾਂ ਦਾ ਚੱਲ ਰਿਹਾ, ਕਿੱਦਾਂ ਦਾ ਨਹੀਂ ਚੱਲ ਰਿਹਾ, ਜੋ ਅਸੀਂ ਮਿਹਨਤ ਕਰ ਰਹੇ ਹਾਂ, ਕੰਮ ਕਰ ਰਹੇ ਹਾਂ, ਉਹ ਲੋਕ ਦੇਖ ਵੀ ਰਹੇ ਜਾਂ ਨਹੀਂ ਦੇਖ ਰਹੇ। ਤੁਸੀਂ ਕਿਵੇਂ ਫੀਡਬੈਕ ਲੈਂਦੇ ਹੋ ਪੇਸ਼ੈਂਟਸ?
ਅ, ਇਸ ਵਾਸਤੇ ਸਾਡੇ ਸਾਡੇ ਡਿਪਾਰਟਮੈਂਟ ਵਿੱਚ ਕੋਆਰਡੀਨੇਟਰਸ ਹੈ ਉਹਦੇ ਵਾਸਤੇ।
ਹੂੰ।
ਅਸੀਂ ਇਹ ਨਹੀਂ ਕਿ ਆਪਰੇਟ ਕਰਕੇ ਘਰ ਭੇਜਤਾ ਤੇ ਛੁੱਟੀ, ਨਹੀਂ, ਉਹਨੂੰ ਫਾਲੋ ਅਪ ਕਰਦੇ ਆ।
ਹੂੰ, ਹੂੰ।
ਸਾਡੇ ਕੋਆਰਡੀਨੇਟਰਸ ਨੰਬਰ ਅਸੀਂ ਉਹਨਾਂ ਦਾ ਦੇ ਦੇਈਦਾ ਹੈ।
ਹੂੰ ਹੂੰ
ਜੇ ਕੋਈ ਦਿੱਕਤ ਆਵੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਅਗਰ ਉਹਨਾਂ ਨੂੰ ਲੱਗੇ ਕਿ ਮੇਰੇ ਨਾਲ ਗੱਲ ਕਰਨੀ ਹੈ, ਉਹ ਗੱਲ ਕਰਾ ਦਿੰਦੇ ਆ।
ਹੂੰ। ਹੂੰ ਹੂੰ।
ਆਪਾਂ ਫੋਲੋ ਕਰਦੇ ਪੂਰਾ। ਐਸਾ ਕੁਛ ਨਹੀਂ ਹੈ।
ਹੂੰ ਠੀਕ ਹੈ, ਕਿਉਂਕਿ ਅ, ਮੈਨੂੰ ਲੱਗਦਾ ਕਿ ਕਿਸੇ ਵੀ ਸਰਜਨ ਦੇ ਲਈ ਜਾਂ ਕਿਸੇ ਵੀ ਡਾਕਟਰ ਦੇ ਲਈ ਜਦੋਂ ਉਸ ਪੇਸ਼ੈਂਟ ਦਾ ਫੀਡਬੈਕ ਹੈ ਨਾ, ਉਹ ਅਸਲੀ ਫੀਡਬੈਕ ਹੈ ਕਿ ਹਾਂ ਭਾਈ, ਤੁਸੀਂ ਕਿੱਥੇ ਲੈਕ ਕਰ ਰਹੇ ਹੋ ਜਾਂ ਕਿੱਥੇ ਉਹਨਾਂ ਦੀ ਤਸੱਲੀ ਵਾਲਾ ਕੰਮ ਕੀਤਾ। ਡਾਕਟਰ ਸਾਹਿਬ, ਇੱਕ ਹੋਰ ਗੱਲ, ਸ਼ੁਰੂਆਤ ਦੇ ਵਿੱਚ ਜਿਨ੍ਹਾਂ ਨੇ ਇਹਨਾਂ ਨੇ ਓਬੈਸਿਟੀ ਦੀ ਗੱਲ ਕੀਤੀ ਸੀ, ਮੋਟਾਪੇ ਦੀ ਗੱਲ ਕੀਤੀ ਸੀਗੀ ਕਿ ਉਹ ਬੜਾ ਇਫੈਕਟ ਕਰਦਾ, ਉਹ ਥੋੜਾ ਜਿਹਾ ਸਮਝਾਉਂਗੇ ਕਿ ਕਿਵੇਂ ਅ, ਤੁਹਾਡੀ ਬੈਕਬੋਨ, ਰੀੜ੍ਹ ਦੀ ਹੱਡੀ ਜਾਂ ਹੋਰ ਮਸਲਸ ਨੇ, ਉਹਨਾਂ ਤੇ ਫਰਕ ਪਾਉਂਦਾ?
ਸਰ, ਓਬੇਸਿਟੀ ਦੇ ਨਾਲ ਕੀ ਹੁੰਦਾ ਹੈਗਾ, ਸਪਾਈਨ ਜਿਹੜੀ ਹੈਗੀ ਹੈ ਉਹ ਇੱਕ ਲਿਮਿਟ ਤੱਕ weight ਜਿਹੜਾ ਹੈ ਬੀਅਰ ਕਰ ਸਕਦੀ ਹੈ।
ਹੂੰ। ਹੂੰ ਠੀਕ ਹੈ।
ਜੇ ਆਪਾਂ ਉਹਦੇ ਤੇ ਐਕਸਟਰਾ ਪ੍ਰੈਸ਼ਰ ਪਾਵਾਂਗੇ, ਐਕਸਟਰਾ weight beer ਕਰਨ ਨੂੰ ਆਪਾਂ ਸਪਾਈਨ ਨੂੰ ਕਵਾਂਗੇ, ਤੇ ਉਹਦੇ ਡੀਜਨਰੇਸ਼ਨ ਸਟਾਰਟ ਹੋਣੀ ਹੀ ਹੋਣੀ ਹੈ, ਜਿਹਦੇ ਕਰਕੇ ਪ੍ਰੋਬਲਮਸ ਆਉਣੀਆਂ ਹੀ ਆਉਣੀਆਂ।
ਹੂੰ ਹੂੰ
ਦੂਜਾ, ਜਦ ਆਪਾਂ ਓਬੀਸ ਹੁੰਦੇ ਹੈਗੇ ਆ ਤਾਂ ਸਾਡੇ ਕੋਲੇਸਟ੍ਰੋਲ ਲੈਵਲਸ ਤੇ ਜਿਹੜੇ ਕੋਰਟੀਸੋਲ ਲੈਵਲਸ ਉਹ ਵੀ ਜ਼ਿਆਦਾ ਹੁੰਦੇ ਹੈਗੇ ਆ।
ਹੂੰ ਹੂੰ ਹਾਈ ਹੁੰਦੇ ਆ। ਹੂੰ ਹੂੰ ਹੂੰ
ਉਹਦੇ ਨਾਲ ਜਿਹੜਾ ਹੁੰਦਾ ਬੋਨ ਦੀ ਵੀਕਨੈਸ ਹੁੰਦੀ ਹੈਗੀ ਹੈ, ਉਹਦੇ ਕਰਕੇ ਪ੍ਰੋਬਲਮ ਹੋਰ ਵੱਧਦੀ ਹੈਗੀ ਹੈ।
ਹੂੰ ਨਹੀਂ, ਪਰ ਡਾਕਟਰ ਸਾਹਿਬ, ਇੱਕ ਇਹ ਵੀ ਤਾਂ ਪ੍ਰੋਬਲਮ ਹੁੰਦੀ ਹੈ ਨਾ, ਜਿਹੜਾ ਅ, ਮੋਟਾਪੇ ਦਾ ਸ਼ਿਕਾਰ ਹੁੰਦਾ, ਉਹ ਜ਼ਿਆਦਾ ਐਕਸਰਸਾਈਜ਼ ਨਹੀਂ ਕਰ ਪਾਉਂਦਾ, ਉਹ ਰਨਿੰਗ ਨਹੀਂ ਕਰ ਪਾਉਂਦਾ, ਉਹ ਜਿਮਿੰਗ ਨਹੀਂ ਕਰ ਪਾਉਂਦਾ, ਫਿਰ ਉਹਦੇ ਉਹਦੇ ਵਾਸਤੇ ਤਾਂ ਬਹੁਤ ਵੱਡੀ ਪ੍ਰੋਬਲਮ, ਉਹ ਕਿਵੇਂ ਮੇਨਟੇਨ ਕਿਵੇਂ ਕਰੇਗਾ ਸਾਰੀਆਂ ਚੀਜ਼ਾਂ?
ਸਰ, ਡਾਇਟ ਕੰਟਰੋਲ ਤੇ ਵਾਕਿੰਗ ਤੇ ਬਾਕੀ ਰਾਈਟ ਪੋਸਚਰ
ਹੂੰ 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 ਇਹ ਬਹੁਤ ਜ਼ਰੂਰੀ ਹੈ।
ਬਿਲਕੁਲ।
ਹੂੰ ਅ, ਕਿਉਂਕਿ ਆਪਾਂ ਲਗਾਤਾਰ ਦੇਖਿਆ ਹੋਇਆ ਨਾ, ਅਹ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਸਰੀਰ ਦੀ ਬਣਤਰ ਹੀ ਪ੍ਰਮਾਤਮਾ ਨੇ ਜਾਂ ਕੁਦਰਤ ਨੇ ਇਸ ਤਰੀਕੇ ਨਾਲ ਬਣਾਈ ਹੈ ਕਿ ਹਰ ਇੱਕ ਚੀਜ਼ ਇੱਕ ਦੂਜੇ ਤੇ ਡਿਪੈਂਡ ਕਰਦੀ ਹੈ। ਤੁਹਾਡਾ ਹਾਰਟ, ਕਿਉਂਕਿ ਜੇ ਓਬੈਸਿਟੀ ਦੀ ਗੱਲ ਕਰ ਰਹੇ ਹਾਂ, ਹਾਰਟ ਜਿਹੜਾ ਇੱਕ ਬੰਦੇ ਦੇ ਅਹ, ਕੰਮ ਕਰਨ ਲਈ ਬਣਾਇਆ, ਉਹਦੇ ਤੇ ਪ੍ਰੈਸ਼ਰ ਆਪਾਂ ਦੋ ਬੰਦਿਆਂ ਦਾ ਪਾ ਰਹੇ ਹਾਂ ਤਾਂ ਉਹ ਕਿਵੇਂ ਕੰਮ ਕਰੇਗਾ? ਸੇਮ ਐ ਇਵੇਂ ਹੀ ਰੀੜ੍ਹ ਦੀ ਹੱਡੀ, ਜਿੰਨਾ ਤੁਸੀਂ ਵਜ਼ਨ ਉਸ ਤੇ ਪਾਈ ਜਾਓਗੇ, ਉਨਾ ਉਹਦਾ ਨੁਕਸਾਨ ਹੁੰਦਾ ਰਹੇਗਾ। ਇੱਕ ਅ, ਬੜੇ ਖਾਸ ਸਵਾਲ ਡਾਕਟਰ ਸਾਹਿਬ ਇਹ ਹੈਗਾ, ਅ, ਆਮ ਤੌਰ ਤੇ ਵੀ ਆਪਾਂ ਸੁਣਿਆ ਹੋਇਆ ਹੈ ਕਿ ਕੋਈ ਜੈਨੇਟਿਕ ਵੀ ਇਸ ਦੇ ਵਿੱਚ ਸਮੱਸਿਆ ਆਉਂਦੀ ਹੈ ਕਿ ਜਿਹੜਾ ਅ, ਮੇਰੇ ਪੇਰੈਂਟਸ ਨੂੰ ਵੀ ਸੀ, ਉਸ ਤੋਂ ਬਾਅਦ ਮੈਨੂੰ ਵੀ ਹੋਣ ਲੱਗ ਗਈ, ਜਾਂ ਇਦਾਂ ਦੇ ਵੀ ਕੋਈ ਕੇਸਿਸ ਤੁਹਾਡੇ ਸਾਹਮਣੇ, ਕੋਈ ਸਟੱਡੀਜ਼ ਹੈਗੀਆਂ ਇਦਾਂ ਦੀਆਂ?
ਐਸ ਸੱਚ ਤਾਂ ਨਹੀਂ ਹੈ। ਕੰਜੈਨੀਟਲ ਇੱਕ ਸਕੋਲੀਓਸਿਸ ਬਿਮਾਰੀ ਹੁੰਦੀ ਹੈ, ਜਿਹਦੇ ਅੰਦਰ ਸਪਾਈਨ ਦਾ ਜੋ ਕਰਵੇਚਰ ਹੈ ਉਹ ਟੇਢਾ ਹੁੰਦਾ ਹੈ।
ਹੂੰ
ਉਹ ਪਰ ਬਾਈ ਬਰਥ ਮੈਨੀਫੈਸਟ ਕਰਦਾ ਹੈ।
ਹੂੰ
ਐਸਾ ਕੁਝ ਨਹੀਂ ਹੈ ਕਿ ਪੇਰੈਂਟਸ ਨੂੰ ਹੈ ਤੇ ਹੋਣਾ ਹੀ ਹੋਣਾ, that is nothing like that.
ਹੂੰ ਹੂੰ, ਜਿਵੇਂ ਤੁਸੀਂ ਛੋਟੇ ਬੱਚਿਆਂ ਦੀ ਵੀ ਗੱਲ ਕੀਤੀ ਕਿ ਸਾਡੇ ਕੋਲ ਟੀਨੇਜਰ ਵੀ ਆਉਣ ਲੱਗ ਗਏ ਨੇ, ਫੈਮਿਲੀ ਨੂੰ ਥੋੜਾ ਜਿਹਾ ਗਾਈਡ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਡਾਈਟ ਹੋਣੀ ਚਾਹੀਦੀ ਹੈ, ਕਿਸ ਤਰੀਕੇ ਦੇ ਨਾਲ ਉਹ ਪਾਰਟਿਸਿਪੇਟ ਕਰਨ ਸਪੋਰਟਸ ਦੇ ਵਿੱਚ ਜਾਂ ਐਕਸਰਸਾਈਜ਼ ਦੇ ਵਿੱਚ, ਤਾਂ ਜੋ ਇੱਥੇ ਤੱਕ ਸਮੱਸਿਆ ਹੀ ਨਾ ਆਵੇ?
ਸਭ ਤੋਂ ਪਹਿਲਾਂ ਸਰ, ਸੋਸ਼ਲ ਮੀਡੀਆ ਤੋਂ ਬੱਚਿਆਂ ਨੂੰ ਦੂਰ ਰੱਖੋ।
ਹੂੰ ਇਹ ਬਹੁਤ ਜ਼ਰੂਰੀ।
ਤੁਸੀਂ ਸ਼ਾਇਦ ਨਿਊਜ਼ 'ਚ ਵੀ ਸੁਣਿਆ ਹੋਣਾ ਕਿ ਆਸਟ੍ਰੇਲੀਆ ਨੇ ਲਾਅ ਪਾਸ ਕਰਤਾ ਹੈ ਕਿ ਸੋਲਾਂ ਸਾਲ ਤੋਂ ਜਿਹੜੇ ਬੱਚੇ ਆ, ਉਸ ਤੋਂ ਘੱਟ ਕਿਸੇ ਨੂੰ ਵੀ ਫੇਸਬੁੱਕ, ਇੰਸਟਾ ਕੁਝ ਵੀ ਅਲਾਉਡ ਨਹੀਂ ਕਰਨਾ।
ਬੈਨ ਕਰਤਾ। ਯੈਸ ਹੂੰ ਹੂੰ
ਔਰ ਇਹ ਰਿਸਪੌਂਸਿਬਿਲਟੀ ਪੇਰੈਂਟਸ ਦੀ ਹੈ। ਔਰ ਅਗਰ ਤੁਸੀਂ ਇਹਨਾਂ ਨੂੰ ਚੀਜ਼ਾਂ ਤੋਂ ਲੈ ਲੋਗੇ, ਆਪਣੇ ਆਪ ਬਾਹਰ ਖੇਲਣਗੇ, ਬਾਹਰ ਖੇਲਣਗੇ, ਦੌੜਨਗੇ, ਐਕਟੀਵਿਟੀਜ਼ ਚਾਹਣਗੇ, ਮੈਂਟਲ ਵੈਲਬੀਇੰਗ, ਫਿਜ਼ੀਕਲ।
ਹੂੰ ਹੂੰ ਔਰ ਅੱਛਾ ਅੱਛਾ ਨੁਕਸਾਨ ਦੋਵੇਂ ਨਾ ਕਿ ਤੁਸੀਂ ਸੋਸ਼ਲ ਮੀਡੀਆ ਤੇ ਬੈਠੇ ਹੋ, ਤੁਸੀਂ ਕਦੇ ਕੁਰਸੀ ਤੇ ਬੈਠੇ ਹੋ, ਸੋਫੇ ਤੇ ਬੈਠੇ ਹੋ, ਪੁੱਠਾ ਸਿੱਧਾ ਬੈਠੇ ਹੋ, ਉਹ ਵੀ ਬਾਹਰ ਤੁਸੀਂ ਜਾ ਹੀ ਨਹੀਂ ਰਹੇ, ਉਹਦਾ ਨੁਕਸਾਨ ਤੁਹਾਨੂੰ ਹੁੰਦਾ।
Exactly, ਪੋਸਚਰ ਠੀਕ ਨਹੀਂ ਹੁੰਦਾ। ਸਰ, ਇਨਡਾਇਰੈਕਟਲੀ ਸਾਰਾ ਕੁਝ ਓਬੇਸਿਟੀ ਹੋ ਜਾਏਗੀ, ਓਬੇਸਿਟੀ ਹੋ ਜਾਏਗੀ, ਤੁਹਾਡਾ ਸਪਾਈਨ ਤੇ ਵਜ਼ਨ ਪਏਗਾ, ਤੁਹਾਡਾ ਪੋਸਚਰ ਖਰਾਬ ਹੋਏਗਾ।
ਹੂੰ, ਹੂੰ।
Indirectly these are the causes.
ਹੂੰ। ਹੂੰ।
ਮੋਬਾਈਲ ਲੈ ਲੈਣਾ ਚਾਹੀਦਾ ਬੱਚਾ ਤੋਂ।
ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਇੱਕ ਬੜਾ ਅਹਿਮ ਸਵਾਲ ਹੈ ਮੇਰਾ ਇਸੇ ਨਾਲ ਜੁੜਿਆ ਹੋਇਆ, ਸੋਸ਼ਲ ਮੀਡੀਆ, ਕਿਉਂਕਿ ਅਸੀਂ ਜਦੋਂ ਕੰਮ ਕਰਦੇ ਹਾਂ ਤਾਂ ਸੋਸ਼ਲ ਮੀਡੀਆ ਤੇ ਸਾਨੂੰ ਇਹ ਚੀਜ਼ਾਂ ਨਜ਼ਰ ਆਉਂਦੀਆਂ। ਅੱਜ ਕੱਲ ਨੀਮ ਹਕੀਮ ਜਿਹੜੇ ਸੋਸ਼ਲ ਮੀਡੀਆ ਤੇ ਬੜੇ ਵਾਇਰਲ ਨੇ, ਉਹ ਜਿਹੜੀਆਂ ਸਲਾਹਾਂ ਦਿੰਦੇ ਨੇ ਤੇ ਸੋਸ਼ਲ ਮੀਡੀਆ ਤੇ ਬੈਠੇ ਹੋਏ ਲੋਕ ਉਹ ਸਲਾਹਾਂ ਮੰਨਦੇ ਨੇ, ਕਿ ਉਹ ਮੰਨਣੀਆਂ ਚਾਹੀਦੀਆਂ ਨੇ? ਮਤਲਬ ਮੈਂ ਤੁਹਾਨੂੰ ਐਗਜ਼ਾਮਪਲ ਵੀ ਦੱਸੀ ਕਿ ਉਹ ਲੇਡੀ ਦਾ ਇੰਨਾ ਬੁਰਾ ਹਾਲ ਹੋਇਆ ਕਿ ਉਹਨੂੰ ਸਟ੍ਰੈਚਰ ਤੇ ਪਾ ਕੇ ਉੱਥੇ ਹਸਪੀਟਲ ਲੈ ਕੇ ਜਾਣਾ ਪਿਆ। ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ।
ਸਰ, ਜਿਹੜੇ ਸੋਸ਼ਲ ਮੀਡੀਆ ਦੇ ਐਡਵਾਈਜ਼ਸ ਹੈਗੇ ਆ, ਇਹਨਾਂ ਦੀ ਕੋਈ ਰਿਸਪੌਂਸਿਬਿਲਿਟੀ ਨਹੀਂ ਹੁੰਦੀ ਹੈਗੀ।
ਹੂੰ ਹੂੰ
ਜਿਵੇਂ ਤੁਸੀਂ ਦੇਖਿਆ ਹੋਣਾ ਕੋਈ ਕਾਇਰੋਪ੍ਰੈਕਟਰ ਮੈਨੀਪੂਲੇਸ਼ਨ ਜਦ ਕੋਈ ਮਸਾਜ ਵਾਲੇ ਜਿਹੜੇ ਹੁੰਦੇ ਹੈਗੇ ਆ ਕਿ ਅਸੀਂ ਬਿਲਕੁਲ ਮਣਕੇ ਤੁਹਾਡੇ ਠੀਕ ਕਰ ਦਾਂਗੇ, ਲੋਕਲ ਲੈਂਗੁਏਜ ਕਹਿੰਦੇ ਮਣਕੇ ਚੱਕ ਦਾਂਗੇ।
ਹਾਂ ਹਾਂ, ਹੂੰ। ਹਾਂ। ਹੂੰ,
ਬੜੇ ਪੇਸ਼ੈਂਟ ਆਉਂਦੇ ਵੀ ਹੈਗੇ ਆ, ਉਹ ਕਾਫੀ ਲੇਟ ਸਟੇਜ 'ਚ ਆਉਂਦੇ ਹੈਗੇ ਆ ਤੇ ਕਾਫੀ ਖਰਾਬ ਹੁੰਦੇ ਹੈਗੇ ਆ।
ਹੂੰ ਹੂੰ। ਹੂੰ
ਮੈਂ ਤੇ ਤਿੰਨ ਚਾਰ ਪੇਸ਼ੈਂਟ ਇਦਾਂ ਦੇ ਦੇਖੇ ਆ ਜਿਹੜੇ ਟੋਟਲੀ ਪੈਰਾਲਾਈਜ਼ ਹੀ ਹੋ ਗਏ, ਕੁਆਡਰੀਪਲੇਜਿਕ ਹੀ ਹੋ ਗਏ।
ਹੂੰ
ਇੱਕ ਐਂਕਾਲੋਜ਼ਿੰਗ ਸਪੌਂਡਲਾਈਸਿਸ ਦੀ ਬਿਮਾਰੀ ਹੁੰਦੀ ਹੈਗੀ ਹੈ, ਜਿਹਦੇ 'ਚ ਸਾਡੀ ਸਾਰੀ ਸਪਾਈਨ ਫਿਊਜ਼ ਹੋ ਜਾਂਦੀ ਹੈਗੀ ਹੈ ਤੇ ਬੋਨਸ ਬੜੀਆਂ ਬ੍ਰਿਟਲ ਹੋ ਜਾਂਦੀਆਂ ਹੈਗੀਆਂ।
ਹੂੰ। ਹੂੰ
ਤੇ ਉਹਨਾਂ ਨੇ ਕੀ ਆਪਣਾ ਨੈਕ ਮੈਨੀਪੂਲੇਸ਼ਨ ਵਗੈਰਾ ਕਰਾਇਆ।
ਹੂੰ ਹੂੰ।
ਦੋ ਤਿੰਨ ਪੇਸ਼ੈਂਟ ਦੇਖੇ ਹੈਗੇ ਆ ਮੈਂ ਜਿਹਦੇ 'ਚ ਬਿਲਕੁਲ ਹੀ ਸਰਵਾਈਕਲ ਸਪਾਈਨ ਟੁੱਟ ਗਈ ਤੇ ਬਿਲਕੁਲ ਹੀ ਕੋਰਡ ਟ੍ਰਾਂਜ਼ੈਕਟ ਹੋ ਗਈ ਤੇ ਹੱਥਾਂ ਤੇ ਪੈਰਾਂ ਦੀ ਪਾਵਰ ਬਿਲਕੁਲ ਜ਼ੀਰੋ ਹੋ ਗਈ।
ਹੂੰ ਹੂੰ
ਇੱਦਾਂ ਦੇ ਬੜੇ ਪੇਸ਼ੈਂਟ ਦੇਖੇ ਆ ਤੇ ਉਹ ਕੋਈ ਰਿਸਪੌਂਸਿਬਲ ਨਹੀਂ ਹੈਗੇ।
ਹੂੰ
ਤੇ ਜੇ ਕੁਝ ਵੀ ਪ੍ਰੋਬਲਮ ਹੁੰਦੀ ਹੈਗੀ ਹੈ, ਤੁਸੀਂ ਰਾਈਟ ਡਾਇਰੈਕਸ਼ਨ 'ਚ ਜਾਓ, ਕਿਸੇ ਵੀ ਡਾਕਟਰ ਨੂੰ, ਸਪਾਈਨ ਸਰਜਨ ਨੂੰ, ਨਿਊਰੋ ਸਰਜਨ ਨੂੰ ਜ਼ਰੂਰ ਦਿਖਾਓ।
ਹੂੰ। ਹੂੰ। ਬੀਇੰਗ ਅ ਸਰਜਨ ਸਰ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਬੜੀ ਇੰਟਰਸਟਿੰਗ ਕੋਈ ਵੀ ਪੇਸ਼ੈਂਟ ਤੁਹਾਡੇ ਕੋਲ ਆਂਦਾ, ਤੁਸੀਂ ਉਹਨੂੰ ਟ੍ਰੀਟਮੈਂਟ ਦੱਸਦੇ ਹੋ ਜਾਂ ਸਰਜਰੀ ਦੱਸਦੇ ਹੋ, ਹਨਾ? ਚਲੋ ਚਲਾ ਜਾਂਦਾ, ਘਰ ਚਲਾ ਜਾਂਦਾ। ਪੰਜ ਬੰਦੇ ਉਹਦੇ ਕੋਲ ਆ ਕੇ ਕਹਿੰਦੇ ਵੀ ਉਹ ਫਲਾਣਾ ਫਲਾਣੇ ਜਗ੍ਹਾ ਤੇ ਚਲੇ ਜਾਓ, ਉਹ ਮਾਲਿਸ਼ ਕਰਦਾ, ਬਿਲਕੁਲ ਠੀਕ, ਚਾਰ ਦਿਨਾਂ 'ਚ ਤੁਸੀਂ ਠੀਕ ਹੋ ਜਾਓਗੇ। ਆਹ ਵਾਲਾ ਮਣਕਾ ਦਬਦਾ, ਉਹ ਮਣਕੇ ਦੀ ਐਸੀ ਚੀਜ਼ ਕਰਦਾ, ਉਹ ਠੀਕ ਹੋ ਜਾਂਦਾ। ਕੀ ਐਵੇਂ ਦਾ ਰਿਸਕ ਆਪਣੀ ਜ਼ਿੰਦਗੀ ਦੇ ਨਾਲ ਲੈਣਾ ਚਾਹੀਦਾ ਚੰਦ ਪੈਸਿਆਂ ਦੀ ਖਾਤਰ? ਚਲੋ ਪੈਸੇ ਨਾ ਵੀ ਸਹੀ, ਉਹ ਸੈਕੰਡਰੀ ਚੀਜ਼ ਹੈ ਨਾ, ਬੰਦਾ ਸੋਚਦਾ ਸਰਜਰੀ ਤੋਂ ਮੈਂ ਬਚ ਸਕਦਾ। ਕੀ ਜਿੱਥੇ ਸਰਜਰੀ ਹੋਣੀ ਹੈ ਉਹਦਾ ਆਪਸ਼ਨ ਜਾਂ ਵਿਕਲਪ ਮਸਾਜ, ਤੇਲ, ਕੋਈ ਕਰੀਮ ਹੈ ਜਾਂ ਨਹੀਂ ਹੈ?
ਬਿਲਕੁਲ ਨਹੀਂ ਸਰ। ਐਕਚੁਅਲੀ ਕੀ ਹੁੰਦਾ ਹੈ ਕਿ ਅ, ਇਹ ਕਿਸ ਤਰ੍ਹਾਂ ਇਹ ਚੀਜ਼ਾਂ ਕਿੱਦਾਂ ਫੈਲੀਆਂ, ਕਿਉਂ ਜਾ ਰਹੇ ਆ ਲੋਕ?
ਹੂੰ
ਸਪੋਜ਼ ਅਸੀਂ ਕਿਸੇ ਸੌ ਬੰਦਿਆਂ ਨੂੰ ਸਰਜਰੀ ਐਡਵਾਈਸ ਕੀਤੀ, ਉਹਦੇ ਵਿੱਚੋਂ ਅ, ਚਾਰ ਬੰਦਿਆਂ ਨੇ ਨਹੀਂ ਕਰਾਈ, ਉਹ ਚਲੇ ਗਏ ਮਸਾਜ ਵਾਲਿਆਂ ਕੋਲ।
ਹਾਂ ਹੂੰ
ਜੋ ਛਿਆਨਵੇਂ ਨੇ ਕਰਾਈ ਹੈ, ਉਹ ਅੱਗੇ ਸ਼ਾਇਦ ਬੋਲਣ ਨਾ ਬੋਲਣ, ਲੇਕਿਨ ਜਿਨ੍ਹਾਂ ਨੇ ਨਹੀਂ ਕਰਾਈ, ਉਹ ਕਹਿਣਗੇ, ਦੇਖਿਆ, ਮੈਂ ਤਾਂ ਮਸਾਜ ਨਾਲ ਠੀਕ ਹੋ ਗਿਆ।
ਓਹੋ ਹੂੰ ਹੂੰ
ਪ੍ਰੋਬਲਮ ਇਹ ਹੈ।
ਹੂੰ ਸੋ ਜਿੱਥੇ ਸਰਜਰੀ ਦੀ ਲੋੜ ਹੈ, ਸਰਜਰੀ ਹੀ ਕਰਾਣੀ ਪੈਣੀ।
ਫਿਰ ਉਹ ਬਾਕੀਆਂ ਵਾਸਤੇ ਹਾਂ ਕਰਨੀ ਚਾਹੀਦੀ ਹੈ।
ਚਲੋ, ਇਹ ਬਹੁਤ ਵੱਡੀ ਗੱਲ ਕਹੀ ਹੈ, ਅ, ਕਿਉਂਕਿ ਸਾਡਾ ਹਮੇਸ਼ਾ ਹੀ ਇਹ ਮਕਸਦ ਹੁੰਦਾ ਕਿ ਅਵੇਅਰਨੈਸ ਜ਼ਰੂਰ ਫੈਲਾਈ ਜਾਵੇ। ਕਰਾਣੀ ਹੈ ਕਰਾਓ, ਤੁਸੀਂ ਨਹੀਂ ਕਰਾਣੀ ਨਾ ਕਰਾਓ, ਬਟ ਐਡਵਾਈਸ ਜ਼ਰੂਰ ਲੈਣੀ ਚਾਹੀਦੀ ਆ। ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਕੇਸਿਸ, ਜਿਵੇਂ ਡਾਕਟਰ ਅਰੋੜਾ ਨੇ ਵੀ ਦੱਸਿਆ ਕਿ ਖਤਮ ਹੋ ਜਾਂਦੀਆਂ ਸ- ਅ, ਅ, ਰੀੜ੍ਹ ਦੀਆਂ ਹੱਡੀਆਂ, ਲੋਕੀ ਸਾਡੇ ਤੱਕ ਪਹੁੰਚਦੇ ਆ ਕਿਉਂਕਿ ਮਸਾਜ ਕਰਾ ਕਰਾ ਕੇ, ਆਇਲ ਕਰ ਕਰਕੇ ਤੁਸੀਂ ਉਹਨੂੰ ਖਤਮ ਕਰ ਦਿੰਦੇ ਹੋ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਇਹ ਸਾਰੀ ਜਾਣਕਾਰੀ ਦੇ ਲਈ। ਸੋ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਵੇਅਰਨੈਸ ਫੈਲਾਈ ਜਾਵੇ, ਤੁਹਾਡੇ ਤੱਕ ਜਾਣਕਾਰੀ ਫੈਲਾਈ ਜਾਵੇ। ਜੇਕਰ ਕੋਈ ਵੀ ਜਾਣਕਾਰੀ ਇਸ ਸੰਬੰਧੀ ਤੁਸੀਂ ਲੈਣਾ ਚਾਹੁੰਦੇ ਹੋ, ਲਗਾਤਾਰ ਨੰਬਰ ਥੱਲੇ ਸੋਹਾਣਾ ਹਸਪੀਟਲ ਦੇ ਚੱਲ ਰਹੇ ਨੇ, ਉਹ ਜਾਣਕਾਰੀ ਤੁਹਾਨੂੰ ਮੁਹੱਈਆ ਕਰਵਾ ਸਕਦੇ ਨੇ। ਅਗਲੇ ਹਫਤੇ ਇੱਕ ਹੋਰ ਐਪੀਸੋਡ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।